D D Punjabi ਦੇਖ ਰਹੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਹਾਂ ਮੋਹਿਤ ਰੂਬਲ। ਪ੍ਰੋਗਰਾਮ ਖੇਡ ਸੰਸਾਰ 'ਚ ਇੱਕ ਵਾਰ ਫੇਰ ਤੁਹਾਡਾ ਸਵਾਗਤ ਹੈ। ਦੋਸਤੋ, ਅੱਜ ਅਸੀਂ ਆਏ ਹੋਏ ਹਾਂ ਪਟਿਆਲਾ ਤੇ ਅਸੀਂ ਖਾਸ ਤੌਰ ਤੇ ਮਿਲਣ ਆਏ ਹੋਏ ਹਾਂ ਹਰਮਿਲਨ ਬੈਂਸ ਨੂੰ, ਜੋ ਕਿ ਏਸ਼ੀਅਨ ਗੇਮ ਦੇ ਵਿੱਚ ਸਿਲਵਰ ਮੈਡਲਿਸਟ ਨੇ, ਤੇ ਆਓ ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਹਰਮਿਲਨ ਜੀ, ਬਹੁਤ ਬਹੁਤ ਸਵਾਗਤ ਹੈ ਸਾਡੇ ਪ੍ਰੋਗਰਾਮ ਖੇਡ ਸੰਸਾਰ ਦੇ ਵਿੱਚ।
ਬਹੁਤ ਬਹੁਤ thank you ਤੁਹਾਡਾ।
ਜੀ ਹਰਮਿਲਨ ਜੀ, ਤੁਸੀਂ ਇੱਕ ਐਸੀ ਫੈਮਿਲੀ ਤੋਂ ਆਉਂਦੇ ਹੋ ਜਿੱਥੇ ਤੁਹਾਡੇ ਆਪਣੇ ਮਾਤਾ ਜੀ, ਪਿਤਾ ਜੀ ਦੋਨੋਂ ਹੀ ਐਥਲੀਟ ਰਹੇ ਨੇ, ਦੋਨੋਂ ਹੀ ਏਸ਼ੀਅਨ ਗੇਮਸ ਦੇ ਵਿੱਚ ਸਿਲਵਰ ਮੈਡਲ ਵਿਜੇਤਾ ਰਹੇ ਨੇ। ਤੇ ਜੇਕਰ ਮੈਂ ਤੁਹਾਡੀ ਜਰਨੀ ਬਾਰੇ ਪੁੱਛਾਂ ਤਾਂ ਕੀ ਤੁਸੀਂ ਉਹਨਾਂ ਤੋਂ ਇਨਸਪਾਇਰ ਹੋ ਕੇ ਖੇਡਾਂ ਵਿੱਚ ਆਏ ਜਾਂ ਤੁਹਾਡਾ ਆਪਣਾ ਇੱਕ ਵੱਖਰਾ ਇੰਟਰਸਟ ਜੁੜ ਗਿਆ?
ਮੇਰਾ ਵੈਸੇ ਕੋਈ ਇਰਾਦਾ ਨਹੀਂ ਸੀ ਐਥਲੈਟਿਕਸ ਕਰਨ ਦਾ। ਮੈਨੂੰ ਲਾਨ ਟੈਨਿਸ ਪਸੰਦ ਸੀ ਜਾਂ ਮੈਂ ਹੋਰ ਬਹੁਤ ਕੁਝ ਆਪਣੀ ਜ਼ਿੰਦਗੀ 'ਚ ਕਰਨਾ ਚਾਹੁੰਦੀ ਸੀ, ਪਰ ਮੇਰੇ ਪੇਰੈਂਟਸ ਨੇ ਡਿਸਾਈਡ ਕੀਤਾ ਕਿ ਅਸੀਂ ਇਹਨੂੰ ਐਥਲੈਟਿਕਸ ਹੀ ਕਰਵਾਵਾਂਗੇ। ਮੇਰੇ ਦਾਦਾ ਜੀ ਦਾ ਸਭ ਤੋਂ ਜ਼ਿਆਦਾ ਮਨ ਸੀਗਾ। ਮੇਰੇ ਜਨਮ ਤੋਂ ਬਾਅਦ ਮੰਮੀ ਦਾ ਏਸ਼ੀਅਨ ਗੇਮ ਦੇ ਵਿੱਚ ਮੈਡਲ ਆਇਆ ਤੇ ਉਸ ਤੋਂ ਬਾਅਦ ਹੀ ਉਹਨਾਂ ਨੂੰ ਅਰਜੁਨ ਅਵਾਰਡ ਮਿਲਿਆ। ਤੇ ਕਹਿ ਲਓ ਮੇਰੀ ਜਿਹੜੀ ਦੌੜ ਸੀ ਮੰਮੀ ਦੇ ਕੁੱਖੋਂ ਹੀ ਸਟਾਰਟ ਹੋ ਗਈ ਸੀ। ਜਦੋਂ ਮੰਮੀ ਮੇਰੇ ਤਿੰਨ ਮੰਥ ਪ੍ਰੈਗਨੈਂਟ ਸੀ ਤਾਂ ਉਹਨਾਂ ਦੇ ਡਿਪਾਰਟਮੈਂਟ ਨੇ ਕਿਹਾ ਉਹਨਾਂ ਨੂੰ ਕਿ ਤੁਸੀਂ ਟਰਾਇਲਸ ਦੇਣ ਤੋਂ ਬਿਨਾਂ ਜੁਆਇਨ ਕੀਤਾ ਆ, ਉਹਨਾਂ 'ਤੇ ਕਾਫੀ ਐਲੀਗੇਸ਼ਨਸ ਲੱਗੇ। ਤਾਂ ਉਹਨਾਂ ਨੇ ਡਿਸਾਈਡ ਕੀਤਾ ਕਿ ਮੈਂ ਟਰਾਇਲ ਸਾਨੂੰ ਹੁਣੀ ਦੇ ਦਾਂਗੀ। ਉਸ ਟਾਈਮ ਮੇਰੇ ਮੰਮੀ ਤਿੰਨ ਮੰਥ ਪ੍ਰੈਗਨੈਂਟ ਸੀ ਤੇ ਪੰਦਰਾਂ ਸੌ ਮੀਟਰ ਉਹਨਾਂ ਲਗਾਉਣੀ ਪਈ ਸੀ, ਪੰਦਰਾਂ ਸੌ ਮੀਟਰ। ਤੇ ਉਹਨਾਂ ਦਾ ਜੋ ਟਾਈਮਿੰਗ ਸੀਗਾ ਪੰਦਰਾਂ ਸੌ ਮੀਟਰ ਦਾ, ਉਹ ਸੀ ਚਾਰ ਮਿੰਟ ਇਕਵੰਜਾ, ਚਾਰ ਮਿੰਟ ਇਕਵੰਜਾ ਸੈਕਿੰਡਸ। ਤੇ ਜਿਹੜੀ ਮੇਰੀ ਪਹਿਲੀ ਰੇਸ ਸੀਗੀ ਉਹ ਚਾਰ ਮਿੰਟਸ ਇਕਵੰਜਾ ਸੈਕਿੰਡ ਸੀ, ਤਾਂ ਕਾਫੀ ਕੋਇਨਸੀਡੈਂਟ ਹੈ। ਫਿਰ ਉਸ ਤੋਂ ਬਾਅਦ ਮੈਂ ਥਰਡ ਦੇ ਵਿੱਚ ਕਾਫੀ ਛੋਟੀ ਸੀ, ਮੰਮੀ ਨੇ ਦੌੜਾਉਣ ਲੈ ਕੇ ਜਾਣਾ, ਮੇਰਾ ਬਿਲਕੁਲ ਇੰਟਰਸਟ ਨਹੀਂ ਸੀਗਾ। ਕਰਦੇ ਕਰਾਉਂਦੇ ਸਾਡੀ ਲੋਕਲ ਕੰਪੀਟੀਸ਼ਨ ਹੋਏ, ਲੋਕਲ ਕੰਪੀਟੀਸ਼ਨ ਦੇ ਵਿੱਚ ਮੈਂ ਸੈਕਿੰਡ ਆ ਗਈ। ਛੋਟਾ ਬੱਚਾ ਹਰ ਕੋਈ ਪੜ੍ਹਨ 'ਚ ਅੱਛਾ ਹੁੰਦਾ ਹੈ, ਇਸੇ ਤਰ੍ਹਾਂ ਮੈਂ ਵੀ ਅੱਛੀ ਸੀ। ਕਲਾਸ ਦੇ ਵਿੱਚ ਫਸਟ ਆਉਂਦੀ ਸੀ ਤੇ ਮੈਂ ਇਸ ਕਰਕੇ ਬਹੁਤ ਲੜੀ ਕਿ ਦੇਖੋ ਮੈਂ ਉੱਥੇ ਫਸਟ ਆਉਂਦੀ ਹਾਂ ਤੇ ਇੱਥੇ ਮੈਂ ਸੈਕਿੰਡ ਆ ਰਹੀ ਹਾਂ ਤੇ ਮੈਂ ਸਪੋਰਟਸ ਨਹੀਂ ਕਰਨੀ। ਪਾਪਾ ਨੇ ਕਾਫੀ ਹਰਾਸ਼ ਤਰੀਕੇ ਨਾਲ ਕਿਹਾ ਕਿ ਨਹੀਂ ਨਹੀਂ ਇਹੀ ਕਰਨੀ ਆ, ਬਟ ਮੰਮੀ ਨੇ ਕਾਫੀ ਪੋਲਾਈਟਲੀ ਸਮਝਾਇਆ ਕਿ ਕੋਈ ਗੱਲ ਨਹੀਂ, ਅਸੀਂ ਛੱਡ ਦਾਂਗੇ ਅਗਲੀ ਵਾਰ, ਬਸ ਆਪਾਂ ਆਹ ਵਾਲੀ ਕੁੜੀ ਨੂੰ ਇੱਕ ਵਾਰ ਆਪਾਂ ਬੀਟ ਅਪ ਕਰ ਦਈਏ, ਨਹੀਂ ਤਾਂ ਉਹਨੇ ਕਹਿਣਾ ਮੈਂ ਸਪੋਰਟਸ ਛਡਾਤੀ ਮਿਲਨ ਦੀ। ਇਸ ਕਰਕੇ ਉਹ ਫਿਰ ਉਹੀ ਅਗਲੇ ਸਾਲ ਮੈਂ ਤਿਆਰੀ ਕੀਤੀ। ਪਹਿਲਾਂ ਮੈਂ ਬਿਨਾਂ ਤਿਆਰੀ ਤੋਂ ਦੌੜੀ ਸੀ, ਅਗਲੇ ਸਾਲ ਮੈਂ ਥੋੜ੍ਹੀ ਜਿਹੀ ਟ੍ਰੇਨਿੰਗ ਕੀਤੀ, ਮੈਂ ਉਹਨੂੰ ਕੱਟਤਾ ਤੇ ਮੈਂ ਫਸਟ ਆ ਗਈ। ਇੱਕ ਅਲੱਗ ਜਿਹਾ ਡਰ ਲੱਗਦਾ ਜਦੋਂ ਤੁਸੀਂ ਲਾਈਨ ਦੇ ਉੱਤੇ ਖੜ੍ਹੇ ਹੁੰਦੇ ਹੋ, ਜੋ ਐਗਜ਼ਾਮ ਦੇ ਟਾਈਮ ਕਾਫੀ ਪੜ੍ਹਨ ਵਾਲੇ ਬੱਚਿਆਂ ਨੂੰ ਫੀਲ ਹੁੰਦਾ ਹੋਊਗਾ। ਉਹ ਡਰ ਇੱਕ ਜਿਹੜਾ ਮਹਿਸੂਸ ਹੋਇਆ ਸੀ ਲਾਈਨ ਦੇ ਉੱਤੇ ਖੜ੍ਹਿਆ ਬਿਨਾਂ ਸਪੋਰਟਸ ਕਰਦੇ ਕਿ ਹਾਰ ਜਾਣ ਦਾ ਡਰ ਲੱਗਾ, ਤਾਂ ਮੈਂ ਵੀ ਉਸ ਟਾਈਮ ਤਾਂ ਨਹੀਂ ਕਰਨਾ ਚਾਹੁੰਦੀ ਸੀ। ਫਿਰ ਕਰਦਿਆਂ ਕਰਾਉਂਦਿਆਂ ਮੈਂ ਫਸਟ ਆ ਗਈ। ਫਿਰ ਮੈਂ ਸਪੋਰਟਸ ਕਦੀ ਛੱਡੀ ਨਹੀਂ। ਇੱਦਾਂ ਹੀ ਕਰਦੇ ਮੈਂ C B S E school ਦੇ ਵਿੱਚ, ਜਦੋਂ ਦੁਆਬਾ ਪਬਲਿਕ ਸਕੂਲ ਦੇ ਵਿੱਚ ਉੱਥੇ ਐਡਮਿਸ਼ਨ ਲਈ। ਸੀ ਬੀ ਐਸ ਈ ਦੀ ਟੀਮ ਜਾਂਦੀ ਹੁੰਦੀ ਸੀਗੀ ਕਲਸਟਰਸ ਨੈਸ਼ਨਲ ਦੇ ਲਈ, ਐਵੇਂ ਉਹਦੇ ਵਿੱਚ ਸਿਲੈਕਟ ਹੋ ਗਈ। ਨੈਸ਼ਨਲਸ ਗਏ। ਪਹਿਲੇ ਪੰਜ ਪੀਰੀਅਡ ਸਾਨੂੰ ਅਲਾਓ ਹੁੰਦਾ ਸੀਗਾ ਕਿ ਜਦੋਂ ਇੱਕ ਮਹੀਨਾ ਪਹਿਲਾਂ ਤੁਸੀਂ ਬੰਕ ਕਰ ਸਕਦੇ ਹੋ ਟ੍ਰੇਨਿੰਗ ਲਈ, ਤਾਂ ਉਸ 'ਚ ਕਾਫੀ ਮਜ਼ਾ ਆਉਣ ਲੱਗ ਗਿਆ। ਇੱਦਾਂ ਹੀ ਕਰਦੇ ਹੁੰਦੇ ਪੜ੍ਹਾਈ ਛੁੱਟਦੀ ਗਈ, ਸਪੋਰਟਸ ਨਾਲ ਪਿਆਰ ਵੱਧਦਾ ਗਿਆ।
ਅਕਸਰ ਹਰਮਿਲਨ ਜੀ ਇੱਦਾਂ ਹੁੰਦਾ ਨਾ ਕਿ ਸਾਡੇ ਜਿਹੜੇ ਮਾਪੇ ਹੁੰਦੇ ਨੇ, ਜਿਹੜੇ ਸੁਪਨੇ ਉਹਨਾਂ ਨੇ ਕਦੇ ਵੇਖੇ ਹੋਣਗੇ, ਉਹ ਸ਼ਾਇਦ ਪੂਰੇ ਹੋਏ ਵੀ ਹੋਣਗੇ, ਪਰ ਹੋਰ ਸ਼ਾਇਦ ਉਹਨਾਂ ਦੇ ਸੁਪਨੇ ਹੋਣਗੇ। ਉਹ ਜਦੋਂ ਨਾ ਪੂਰੇ ਹੁੰਦੇ ਤਾਂ ਫਿਰ ਚਾਹੁੰਦੇ ਨੇ ਕਿ ਉਹਨਾਂ ਦੇ ਬੱਚੇ ਉਹ ਚੀਜ਼ ਕਰ ਸਕਣ। ਤੇ ਤਾਂ ਉਹ ਸ਼ਾਇਦ ਤੁਹਾਨੂੰ, ਜਿਵੇਂ ਤੁਸੀਂ ਕਿਹਾ ਕਿ ਤੁਸੀਂ ਲੌਂਗ ਟੈਨਿਸ ਖੇਡਣਾ ਚਾਹੁੰਦੇ ਸੀਗੇ, ਬਟ ਤੁਹਾਨੂੰ ਉਹਨਾਂ ਨੇ ਐਥਲੀਟ ਬਣਾਇਆ ਕਿ ਨਹੀਂ ਚਲੋ ਦੌੜੋ। ਭਾਵੇਂ ਸਟਾਰਟਿੰਗ ਵਿੱਚ ਤੁਸੀਂ ਉਹਨਾਂ ਪਿਆਰ ਨਾਲ ਨਹੀਂ ਕਰ ਪਾਏ, ਪਰ ਹੌਲੀ ਹੌਲੀ ਜਦੋਂ ਉਹਦੇ ਪਰਕਸ ਦਿਖੇ, ਉਹਦੇ ਫਾਇਦੇ ਦਿਖੇ, ਫਿਰ ਤੁਹਾਡਾ ਜਿਹੜਾ ਹੈ ਖੇਡ ਵਿੱਚ ਮਤਲਬ ਮਨ ਹੋਰ ਜੁੜਨ ਲੱਗ ਪਿਆ। ਕਦੋਂ ਲੱਗਾ ਕਿ ਨਹੀਂ, ਮੈਂ ਹੁਣ ਇਹਦੇ ਵਿੱਚ ਹੀ ਉਹ ਸਾਰੇ ਚੀਜ਼ਾਂ ਕਰਨੀਆਂ ਜਿਹੜੇ ਮੇਰੇ ਮਾਪਿਓ ਮੇਰੇ ਤੋਂ ਉਮੀਦਾਂ ਰੱਖ ਰਹੇ ਨੇ?
ਕਾਫੀ ਜ਼ਿਆਦਾ ਫੈਕਟਰਸ ਇਹਦੇ ਵਿੱਚ ਕਾਊਂਟ ਹੁੰਦੇ ਨੇ। ਇਹਦੇ ਵਿੱਚ ਮੈਂ ਸਭ ਤੋਂ ਵੱਡਾ ਅਹਿਮ ਮੈਂ ਆਪਣੀ ਦਾਦੀ ਨੂੰ ਦਊਂਗੀ, ਉਹਨਾਂ ਦੀ ਪਰਵਰਿਸ਼ ਨੂੰ ਦਊਂਗੀ। ਉਹਨਾਂ ਨੇ ਮੈਨੂੰ ਬਹੁਤ ਸਮੇਂ ਦੀ ਜਿਹੜੀ ਅਹਿਮੀਅਤ ਹੈ ਉਹ ਸਿਖਾਈ ਕਿ ਸਮਾਂ ਮੁੜ ਕੇ ਨਹੀਂ ਆਉਂਦਾ। ਮਨ ਤਾਂ ਹਾਲੇ ਵੀ ਕਦੇ-ਕਦੇ ਹੋ ਜਾਂਦਾ ਕਿ ਕਿਉਂ ਕਰ ਲਈ ਐਥਲੈਟਿਕਸ ਸਟਾਰਟ, ਜਦੋਂ ਇੰਜਰੀਆਂ ਆਉਂਦੀਆਂ ਨੇ ਜਾਂ ਇੰਨਾ ਸਭ ਕੁਝ ਦੇਖਦੀ ਹਾਂ, ਕਾਫੀ ਆਪਣੇ ਨਾਲ ਦੇ ਬੱਚਿਆਂ ਨੂੰ ਦੇਖਦੀ ਹਾਂ ਕਿ ਕਿਵੇਂ ਅਚੀਵ ਕੀਤਾ ਆ, ਪੜ੍ਹਾਈ ਦੇ ਵਿੱਚ ਕਿੱਥੇ ਪਹੁੰਚ ਗਏ ਨੇ। ਕਦੇ ਬਹੁਤ ਸਾਰੇ ਕੁਐਸਚਨਸ ਆਉਂਦੇ ਨੇ ਮਨ ਦੇ ਵਿੱਚ, ਪਰ ਫਿਰ ਵੀ ਮੈਂ ਆਪਣੀ ਦਾਦੀ ਨੂੰ ਇਸ ਚੀਜ਼ ਦਾ thank you ਕਰਨਾ ਚਾਹੂੰਗੀ ਕਿ ਮੈਨੂੰ ਇੰਨੀ ਟਾਈਮ ਦੀ ਅਹਿਮੀਅਤ ਸਿਖਾਈ ਉਹਨਾਂ ਨੇ। ਮੈਂ ਸੋਚਿਆ ਕਿ ਹੁਣ ਜੇ ਮੈਂ ਕਰ ਹੀ ਰਹੀ ਹਾਂ ਤਾਂ ਟਾਈਮ ਵੇਸਟ ਨਹੀਂ ਕਰਨਾ, ਆਪਣਾ ਹੰਡਰਡ ਪਰਸੈਂਟ ਦੇ ਕੇ ਕਰਾਂ। ਏਸ਼ੀਅਨ ਗੇਮ ਮੈਡਲਸ, ਚਲੋ ਮੇਰੇ ਪੇਰੈਂਟਸ ਨੇ ਵੀ ਇਹੀ ਕਿਹਾ ਪਹਿਲੇ ਦਿਨ ਤੋਂ ਇਹੀ ਰੌਲਾ ਕਿ ਸਾਨੂੰ ਵੀ ਏਸ਼ੀਅਨ ਗੇਮ ਮੈਡਲ ਚਾਹੀਦਾ, ਮੰਮੀ ਨੇ ਇੰਨਾ ਅਚੀਵ ਕੀਤਾ। ਤਾਂ ਕਰਨ ਨੂੰ ਮੈਂ ਟਾਈਮ ਪਾਸ ਵੀ ਕਰ ਸਕਦੀ ਸੀ ਇਸ ਚੀਜ਼ ਦੇ ਵਿੱਚ, ਜਿਸ ਚੀਜ਼ ਦਾ ਮਨ ਨਹੀਂ ਹੈਗਾ, ਪਰ ਮੈਂ ਉਹਨੂੰ ਪਰਸਿਊ ਕੀਤਾ। ਬਹੁਤ ਸਾਰੇ ਬੱਚੇ ਨੇ ਜਿਨ੍ਹਾਂ 'ਤੇ ਪ੍ਰੈਸ਼ਰ ਹੁੰਦਾ ਹੈ ਤੇ ਉਹ ਨਹੀਂ ਕਰ ਪਾਉਂਦੇ। ਸਪੈਸ਼ਲੀ ਅਗਰ ਅਸੀਂ ਮੁੰਡਿਆਂ ਦੀ ਗੱਲ ਕੀਤੀ ਜਾਵੇ ਤਾਂ ਉਹਨਾਂ ਲਈ ਬਹੁਤ ਜ਼ਿਆਦਾ ਮੁਸ਼ਕਿਲ ਹੁੰਦਾ ਆ, ਉਹ ਨਹੀਂ ਸੁਣਦੇ। ਮੇਰੇ ਆਪਣੇ ਖੁਦ ਦੀ ਬ੍ਰਦਰ ਦੀ ਮੈਂ ਤੁਹਾਨੂੰ ਗੱਲ ਦੱਸ ਰਹੀ ਹਾਂ, ਮੈਂ ਦੂਰ ਨਹੀਂ ਜਾਣਾ ਚਾਹੁੰਦੀ। ਉਹਨੂੰ ਉਹਦਾ ਮਨ ਸੀ ਐਥਲੈਟਿਕਸ ਕਰਨ ਦਾ, ਉਹ ਮੇਰੇ ਵੱਲ ਦੇਖ ਕੇ ਚਾਹੁੰਦਾ ਸੀ ਮੈਂ ਐਥਲੈਟਿਕਸ ਕਰਨਾ ਚਾਹੁੰਦਾ ਹਾਂ, ਪਰ ਉਹਦੇ ਵਿੱਚ ਮੇਰੇ ਪੇਰੈਂਟਸ ਨੇ ਕਿਹਾ ਕਿ ਨਹੀਂ, ਕ੍ਰਿਕਟ ਕਰਨਾ। ਉਹਦਾ ਉਹ ਮਨ ਬਣਿਆ ਨਹੀਂ, ਤਾਂ ਹਾਲੇ ਤੱਕ ਉਹ ਕਦੇ ਹਾਲੇ ਕਦੀ ਸ਼ੂਟਿੰਗ ਕਰਦਾ ਆ, ਕਦੇ ਐਥਲੈਟਿਕਸ, ਕਦੇ ਕ੍ਰਿਕਟ, ਤਾਂ ਬਹੁਤ ਬੱਚਾ ਕਨਫਿਊਜ਼ ਹੋ ਜਾਂਦਾ ਆ। ਜਿਹੜੀ ਟਾਈਮ ਹੁੰਦਾ ਨਾ, ਛੋਟੇ ਹੁੰਦਿਆਂ ਬੱਚੇ ਨੂੰ ਤੁਸੀਂ ਡਿਵੈਲਪ ਹੋਣ ਦਿਓ।
ਉਹ ਜੋ ਕਰਨਾ ਚਾਹੁੰਦਾ ਆ ਉਹ ਬਾਹਰ ਆ ਲੈਣ ਦਿਓ, ਕਿਉਂਕਿ ਮੈਂ ਅੱਜ ਦੇ ਟਾਈਮ 'ਚ ਮੈਂ ਸੋਚਦੀ ਹਾਂ ਨਾ ਇਕੱਲੇ ਬੈਠ ਕੇ ਕਿ ਮੈਂ ਕੀ ਕਰਦੀ, ਤਾਂ ਮੈਨੂੰ ਸਮਝ ਨਹੀਂ ਆਉਂਦਾ। ਮੇਰੇ ਅੰਦਰ ਮੇਰੇ ਅੰਦਰ ਬਹੁਤ ਸਾਰਾ ਵੱਡਾ ਬਹੁਤ ਸਾਰਾ ਫੁਆਰਾ ਫੁੱਟ ਜਾਂਦਾ ਹੈ ਕਿ ਮੈਂ ਕੀ ਕੀ ਕਰ ਸਕਦੀ ਸੀ। ਸ਼ਾਇਦ ਮੈਂ ਮਾਡਲਿੰਗ ਵੀ ਕਰਦੀ ਜਾਂ ਮੇਰਾ ਮੈਂ ਸਾਇੰਸ 'ਚ ਮੈਨੂੰ ਬਹੁਤ ਜ਼ਿਆਦਾ ਇੰਟਰਸਟ ਸੀ, ਜਾਂ ਮੈਂ ਡਾਕਟਰ ਬਣ ਜਾਂਦੀ। ਬਹੁਤ ਕੁਛ ਆਉਂਦਾ ਹੈ ਮੇਰੇ ਅੱਗੇ, ਪਰ ਮੈਂ ਹਾਲੇ ਵੀ ਸ਼ਾਇਦ ਪਛਾਣ ਨਹੀਂ ਪਾਉਂਦੀ ਆਪਣੇ ਆਪ ਨੂੰ। ਤਾਂ ਉਹ ਬੱਚੇ ਨੂੰ ਇੱਕ ਟਾਈਮ ਦੇਣਾ ਚਾਹੀਦਾ ਆ ਸਟਾਰਟਿੰਗ ਦੇ ਵਿੱਚ ਕਿ ਉਹਨੂੰ ਆਪਣਾ ਜੋ ਵੀ ਉਹਦਾ ਟੈਲੈਂਟ ਹੈ ਉਹ ਬਾਹਰ ਉੱਭਰ ਕੇ ਆਵੇ।
ਜੀ, ਇੱਥੇ ਸਾਫ਼ ਦਿਖ ਰਿਹਾ ਕਿ ਛੱਬੀ ਸਾਲ ਦੀ ਜਿਹੜੀ ਹਰਮਿਲਨ ਨੇ, ਉਸਨੇ ਇਮੋਸ਼ਨਸ ਬਹੁਤ ਦੇਖੇ ਨੇ, ਬਹੁਤ ਅਲੱਗ-ਅਲੱਗ ਪੜਾਅ ਦੇਖੇ ਨੇ। ਤੇ ਤੁਸੀਂ ਏਸ਼ੀਅਨ ਗੇਮਸ ਦੀ ਗੱਲ ਕੀਤੀ, ਚੌਵੀ ਸਾਲ ਦੀ ਉਮਰ ਦੇ ਵਿੱਚ ਸ਼ਾਇਦ ਤੁਸੀਂ ਏਸ਼ੀਅਨ ਜਿਹੜਾ ਆਪਣਾ ਸਿਲਵਰ ਮੈਡਲ ਹੈ ਜਿੱਤ ਲਿਆ। ਇੰਨੀ ਘੱਟ ਉਮਰ ਦੇ ਵਿੱਚ ਜਦੋਂ ਤੁਸੀਂ ਉਹ ਮੈਡਲ ਤੁਹਾਡੇ ਗਲੇ 'ਚ ਪਾਇਆ ਗਿਆ, ਉਦੋਂ ਕੀ ਮਹਿਸੂਸ ਕਰ ਰਹੇ ਸੀਗੇ ਤੇ ਉਦੋਂ ਲੱਗਿਆ ਕਿ ਨਹੀਂ, ਮੇਰੇ ਮਾਪਿਆਂ ਨੂੰ ਜਿਸ ਫੀਲਡ ਵਿੱਚ ਮੈਨੂੰ ਭੇਜਿਆ ਹੈ, ਚੰਗਾ ਕੰਮ ਕੀਤਾ?
ਬਿਲਕੁਲ, ਮੈਨੂੰ ਮੈਂ ਉਸ ਟਾਈਮ ਵੀ ਮੈਂ ਦੱਸਾਂ ਤਾਂ ਸੱਚ ਗੱਲ, ਮੈਂ ਆਪਣੀ ਦਾਦੀ ਨੂੰ ਬਹੁਤ ਜ਼ਿਆਦਾ ਯਾਦ ਕੀਤਾ ਕਿ ਉਹਨਾਂ ਦਾ ਬਹੁਤ ਜ਼ਿਆਦਾ thank you ਕੀਤਾ ਕਿ ਤੁਸੀਂ ਮੈਨੂੰ ਇੰਨੇ ਮੈਨੂੰ ਟਾਈਮ ਯੂਜ਼ ਕਰਨਾ ਸਿਖਾਇਆ। ਮੈਂ ਆਪਣੇ ਦਾਦਾ ਜੀ ਨੂੰ thank you ਕੀਤਾ ਕਿ ਉਹਨਾਂ ਨੇ ਮੇਰੀ ਸਾਰੀ ਪਰਵਰਿਸ਼ ਮੇਰੇ ਗ੍ਰੈਂਡ ਪੇਰੈਂਟਸ ਦੇ ਕੋਲ ਹੋਈ ਹੈ, ਕਿਉਂਕਿ ਜਦੋਂ ਮੈਂ ਛੋਟੀ ਸੀ ਤਾਂ ਮੇਰੇ ਮੰਮੀ ਸਪੋਰਟਸ ਕਰਨ ਚਲੇ ਗਏ ਸੀ। ਜਿੱਦਾਂ ਕਿ ਮੈਂ ਦੱਸਿਆ, ਮੇਰੇ ਤੋਂ ਬਾਅਦ ਉਹਨਾਂ ਦਾ ਮੈਡਲ ਆਇਆ ਤਾਂ ਉਹ ਕੈਂਪ ਦੇ ਵਿੱਚ ਹੀ ਰਹੇ। ਜਦੋਂ ਮੇਰੇ ਮਮ ਵਾਪਿਸ ਆਏ ਸੀ ਤਾਂ ਮੈਂ ਉਹਨਾਂ ਨੂੰ ਦੀਦੀ ਕਹਿੰਦੀ ਹੁੰਦੀ ਸੀ, ਜਿਹੜੇ ਸਾਡੇ ਸਰਵੈਂਟ ਸੀ ਯੂਪੀ ਤੋਂ ਸੀ, ਉਹਨਾਂ ਨੂੰ ਦੀਦੀ ਕਹਿੰਦੇ ਸਨ। ਇੱਦਾਂ ਹੀ ਮੰਮੀ ਇੱਕ ਵਾਰ ਫੇਰ ਆਏ ਵਾਪਿਸ ਛੁੱਟੀ ਲਈ, ਛੁੱਟੀ ਤੋਂ ਵਾਪਿਸ ਆਏ ਕੈਂਪ ਤੋਂ, ਉਦੋਂ ਮੈਂ ਮੰਮੀ ਨੂੰ ਭਾਬੀ ਕਹਿਣਾ ਸਟਾਰਟ ਕੀਤਾ। ਤਾਂ ਮੇਰਾ ਇੰਨਾ ਫਰਕ ਰਿਹਾ ਉਹਨਾਂ ਦੇ ਨਾਲ, ਤਾਂ ਮੇਰਾ ਐਥਲੈਟਿਕਸ ਦੇ ਵਿੱਚ ਤਾਂ ਉੱਦਾਂ ਹੀ ਨਹੀਂ ਪਿਆਰ ਪੈਣਾ ਸੀ। ਪਰ ਕਰਦੇ ਕਰਾਂਦਿਆਂ ਲਾਸਟ ਦੇ ਵਿੱਚ ਹੋਇਆ ਜ਼ਰੂਰ ਕਿ ਚਲੋ ਮੈਂ ਆਪਣੇ ਦੇਸ਼ ਲਈ ਕੁਛ ਕੀਤਾ, ਇੰਨਾ ਨਾਮ ਰੌਸ਼ਨ ਹੋਇਆ, ਪਾਪਾ ਖੁਸ਼ ਜਦ ਦੇਖੇ ਤਾਂ ਲੱਗਾ ਕਿ ਚਲੋ ਬਹੁਤ ਵਧੀਆ ਹੋ ਗਿਆ।
ਹਰਮਿਲਨ ਜੀ, ਤੁਸੀਂ ਨਾ ਆਪਣੀ ਗੱਲਾਂ ਗੱਲਾਂ 'ਚ ਕਾਫੀ ਕੁਝ ਜ਼ਿਕਰ ਕਰ ਦਿੱਤਾ ਕਿ ਕਿਵੇਂ ਖੇਡਾਂ ਦੇ ਨਾਲ ਨਾਲ ਹੋਰ ਜਿਹੜੀ ਪੈਰਲਲ ਜ਼ਿੰਦਗੀ ਚੱਲਦੀ ਹੈ, ਉਹ ਕਦੀ ਕਦੀ ਔਖੀ ਲੱਗਦੀ ਹੈ, ਕਦੀ ਕਦੀ ਸੋਹਣੀ ਵੀ ਲੱਗਦੀ ਹੈ। ਜਦੋਂ ਫੇਮ ਮਿਲਦਾ ਸੋਹਣੀ ਵੀ ਲੱਗਦੀ ਹੋਏਗੀ, ਪਰ ਜਦੋਂ ਥੋੜ੍ਹਾ ਜਿਹਾ ਕ੍ਰਿਟਿਸਾਈਜ਼ ਕੀਤਾ ਜਾਂਦਾ ਉਹ ਥੋੜ੍ਹੀ ਮਾੜੀ ਵੀ ਲੱਗਦੀ ਹੋਏਗੀ। ਪਲੱਸ ਤੁਸੀਂ ਥੋੜ੍ਹਾ ਇੰਜਰੀ ਦਾ ਜ਼ਿਕਰ ਕੀਤਾ। ਸੋ ਮੈਂ ਪੁੱਛਣਾ ਚਾਹਾਂਗਾ ਕਿ ਇੱਕ ਐਥਲੀਟ ਦੀ ਜ਼ਿੰਦਗੀ ਕਿਹੋ ਜਿਹੀ ਹੁੰਦੀ ਹੈ, ਚਾਹੇ ਉਹਨਾਂ ਦੇ ਖਾਣ ਪੀਣ ਨੂੰ ਲੈ ਕੇ ਗੱਲ ਕੀਤੀ ਜਾਵੇ, ਉਹਨਾਂ ਦੇ ਐਕਸਰਸਾਈਜ਼ ਦੇ ਸ਼ਡਿਊਲ ਨੂੰ ਲੈ ਕੇ ਗੱਲ ਕੀਤੀ ਜਾਵੇ, ਖੇਡਾਂ ਪ੍ਰਤੀ ਜਿਹੜੀ ਸਟ੍ਰੈਟਜੀ ਬਣਾਉਣੀ ਹੁੰਦੀ ਹੈ, ਜਿਹੜੀ ਟੈਕਨੀਕ ਬਣਾਉਣੀ ਹੁੰਦੀ ਹੈ, ਉਹਦੇ ਬਾਰੇ ਗੱਲ ਕੀਤੀ ਜਾਵੇ।
ਅਗਰ ਆਪਾਂ ਕਿਸੇ ਵੀ ਅਸੀਂ ਐਥਲੀਟ ਦੀ ਗੱਲ ਕੀਤੀ ਜਾਵੇ ਤਾਂ ਸਭ ਤੋਂ ਵੱਡੀ ਚੀਜ਼ ਜਿਹੜੀ ਇੱਕ ਐਥਲੀਟ ਨੂੰ ਅਪਣਾਉਣੀ ਪੈਂਦੀ ਉਹ ਹੈ ਸੈਕਰੀਫਾਈਸਿਸ। ਡਾਈਟ ਨੂੰ ਲੈ ਕੇ ਦੇਖ ਲਓ ਤੁਸੀਂ, ਫੇਮ ਦੀ ਗੱਲ ਕੀਤੀ ਹੈ, ਫੇਮ ਤਾਂ ਦੋ ਪਲ ਦਾ ਹੈ, ਉਹਦੇ ਪਿੱਛੇ ਮਿਹਨਤ ਬਹੁਤ ਲੰਬੇ ਸਮੇਂ ਦੀ ਹੁੰਦੀ ਆ। ਜਦੋਂ ਮੇਰਾ ਏਸ਼ੀਅਨ ਗੇਮ ਦੇ ਵਿੱਚ ਮੈਡਲ ਆ ਗਏ, ਮੈਂ ਅੱਠ ਸੌ ਦੇ ਵਿੱਚ ਵੀ ਮੈਡਲ ਆ ਗਿਆ, ਮੈਂ ਰੂਮ ਦੇ ਵਿੱਚ ਆ ਕੇ ਬੈਠੀ ਤਾਂ ਮੈਂ ਸੋਚਿਆ ਕਿ ਬਸ ਖਤਮ, ਪੰਜ ਮਿੰਟ ਦੀ ਗੇਮ ਸੀਗੀ, ਪੰਦਰਾਂ ਸੌ ਲਾ ਲਈ, ਅੱਠ ਸੌ ਲਾ ਲਈ, ਤੇ ਇੰਨੇ ਟਾਈਮ ਦੀ ਮਿਹਨਤ ਸੀ, ਉਹ ਕਿਸੇ ਨੇ ਨਹੀਂ ਦੇਖੀ। ਉਹਦੇ ਵਿੱਚ ਮੈਨੂੰ ਕਿੰਨੇ ਡਾਕਟਰਸ ਨੇ ਕਿਹਾ ਕਿ ਦੌੜ ਨਹੀਂ ਸਕਦੀ, ਮੈਨੂੰ ਕਿੰਨੇ ਫਿਜ਼ੀਓਥੈਰੇਪਿਸਟ ਨੇ ਕਿਹਾ ਕਿ ਮੇਰੇ ਮਕੈਨਿਜ਼ਮ ਸਭ ਕੁਝ ਵੀ ਠੀਕ ਨਹੀਂ ਹੈਗਾ, ਮੈਨੂੰ ਦੁਬਾਰਾ ਰੀਸਟਾਰਟ ਕਰਨ ਦੀ ਜ਼ਰੂਰਤ ਹੈ, ਜੋ ਕਿ ਬਹੁਤ ਜ਼ਿਆਦਾ ਲੇਟ ਹੋ ਚੁੱਕਾ ਸੀ ਉਸ ਚੀਜ਼ ਲਈ।
ਬਹੁਤ ਸਾਰੇ ਫੈਕਟਰਸ ਆਏ, ਕਿੰਨੇ ਸਾਲ ਮੇਰੇ ਖਰਾਬ ਰਹੇ। ਦੋ ਹਜ਼ਾਰ ਸੋਲਾਂ ਤੋਂ, ਦੋ ਹਜ਼ਾਰ ਪੰਦਰਾਂ ਤੋਂ ਮੈਂ ਸਾਈ ਦੇ ਵਿੱਚ ਗੇਮ ਸਟਾਰਟ ਕੀਤੀ ਆ ਤੇ ਉੱਥੋਂ ਲੈ ਕੇ ਦੋ ਹਜ਼ਾਰ ਤੇਈ ਤੱਕ ਸਿਰਫ ਸਟਰਗਲਸ ਹੀ ਦੇਖੇ ਆ। ਇੱਕ ਜੂਨੀਅਰ ਏਸ਼ੀਆ ਗਈ ਸੀ ਮੈਂ ਪਾਰਟੀਸਪੇਟ ਕਰਨ, ਉੱਥੇ ਬ੍ਰਾਊਨਜ਼ ਆਇਆ। ਉਸ ਤੋਂ ਬਾਅਦ ਮੇਰੇ ਇੰਨੀ ਇੰਜਰੀਜ਼ ਰਹੀਆਂ, ਮੇਰਾ ਪਲਾਈਕਾ ਸਿੰਡਰੋਮ ਸੀ ਜੋ ਡਿਟੈਕਟ ਨਹੀਂ ਹੋ ਪਾ ਰਿਹਾ ਸੀ ਤੇ ਜਿਹੜਾ ਉਹਦਾ ਪੇਨ ਆ ਬਹੁਤ ਜ਼ਿਆਦਾ ਹਰਾਸ਼ਿੰਗ ਪੇਨ ਆ। ਕਰਦੇ ਕਰਾਂਦੇ ਦੋ ਹਜ਼ਾਰ ਇੱਕੀ ਦੇ ਵਿੱਚ ਡਿਟੈਕਟ ਹੋਇਆ ਮੇਰਾ। ਉਸ ਤੋਂ ਬਾਅਦ ਆਪਰੇਸ਼ਨ ਹੋਇਆ, ਉਹ ਵੀ ਮੈਂ ਬਹੁਤ ਜ਼ਿਆਦਾ ਰੋਈ ਸੀ। ਬਾਈ ਦੇ ਵਿੱਚ ਮੈਂ ਬਹੁਤ ਜ਼ਿਆਦਾ ਰੋਈ ਸੀ ਕਿ ਬਾਈ ਦੇ ਵਿੱਚ ਏਸ਼ੀਅਨ ਗੇਮ ਸੀਗੀਆਂ, ਮੇਰਾ ਵਰਲਡ ਚੈਂਪੀਅਨਸ਼ਿਪ ਮਿਸ ਹੋਇਆ, ਏ ਟੀ ਐਫ ਮਿਸ ਹੋਇਆ, ਜੋ ਇੰਨਾ ਕੁਝ ਮਿਸ ਹੋਇਆ। ਹੁਣ ਇਸ ਵਾਰ ਦਾ ਮੇਰਾ ਓਲੰਪਿਕਸ ਮਿਸ ਹੋਇਆ। ਵੀ ਓਲੰਪਿਕਸ ਤੋਂ ਪਹਿਲਾਂ ਮੈਂ ਹਲੇ ਯੂਕੇ ਗਈ ਗਈ ਸੀ, ਮੈਂ ਦੋ ਵੀਕ ਦੀ ਮੇਰੀ ਉੱਥੇ ਟ੍ਰੇਨਿੰਗ ਹੋਈ ਸੀ ਕਿ ਮੇਰੇ ਐਂਕਲ ਦੇ ਵਿੱਚ ਓਵਰ ਯੂਜ਼ ਕਰਕੇ ਇੱਕ ਟੀਅਰ ਹੋ ਗਿਆ। ਉਹਨੂੰ ਮੈਂ ਕਰਦੇ ਕਰਾਂਦਿਆਂ ਦੋ ਵੀਕ ਮੈਂ ਪ੍ਰੋਪਰ ਰੈਸਟ ਕੀਤੀ, ਤੁਰਿਆ ਵੀ ਨਹੀਂ ਜਾ ਰਿਹਾ ਸੀ। ਟ੍ਰੇਨਿੰਗ ਕਾਫੀ ਪੇਨ ਦੇ ਵਿੱਚ ਦੁਬਾਰਾ ਸਟਾਰਟ ਕਰ ਦਿੱਤੀ ਤੇ ਛੇ ਹਫ਼ਤੇ ਹੋ ਗਏ, ਪੇਨ ਨਾਰਮਲ ਹੋਣ ਲੱਗ ਗਿਆ, ਪਰ ਪੇਨ ਹਲੇ ਤੱਕ ਵੀ ਹੈਗਾ। ਹਲੇ ਵੀ ਐਮ ਆਰ ਆਈ ਕਰਵਾਈ ਹੈ ਦਸ ਹਫ਼ਤੇ ਦੇ ਬਾਅਦ ਤੇ ਉਨਾ ਹੀ ਟੀਅਰ ਆਇਆ ਹੈ ਵਿੱਚ। ਉਸ ਤੋਂ ਬਾਅਦ ਮੈਂ ਕਾਫੀ ਖੁਸ਼ ਹੋਈ ਕਿ ਚਲੋ ਮੈਂ ਓਵਰਕਮ ਕਰ ਲੂੰਗੀ। ਦੋ ਸੌ ਮੀਟਰ ਕਰ ਦੋ ਸੌ ਮੀਟਰ ਟ੍ਰੇਨਿੰਗ ਕਰ ਰਹੀ ਸੀ, ਮੌਸਮ ਠੰਡਾ ਸੀ, ਮੇਰਾ ਹੈਮਸਟ੍ਰਿੰਗ ਹੈਮਸਟ੍ਰਿੰਗ ਮੇਰਾ ਪੁੱਲ ਹੋ ਗਿਆ। ਪੁੱਲ ਹੋਇਆ, ਮੈਂ ਦੋ ਦਿਨ ਹੋਰ ਰੈਸਟ ਕੀਤੀ। ਹਲੇ ਛੇ ਵੀਕ ਮੇਰੇ ਉਧਰ ਖਤਮ ਹੀ ਹੋਏ ਸੀ ਕਿ ਮੇਰੇ ਸੱਤਵੇਂ ਵੀਕ ਦੇ ਵਿੱਚ ਮੇਰਾ ਹੈਮਸਟ੍ਰਿੰਗ ਪੁੱਲ ਹੋਇਆ। ਮੈਂ ਇੱਕ ਵੀਕ ਫਿਰ ਦੁਬਾਰਾ ਰੈਸਟ ਕੀਤੀ, ਫਿਰ ਦੁਬਾਰਾ ਟਰੈਕ ਦੇ ਉੱਤੇ ਚੜ੍ਹੀ, ਇੱਕ ਵੀਕ ਟ੍ਰੇਨਿੰਗ ਕੀਤੀ। ਥਰਡ ਵੀਕ ਦੇ ਵਿੱਚ ਮੇਰੇ ਹੈਮਸਟ੍ਰਿੰਗ ਦੁਬਾਰਾ ਬਹੁਤ ਜ਼ਿਆਦਾ ਸ਼ਾਰਪ ਪੇਨ ਹੋਇਆ ਤੇ ਉੱਥੇ ਮੈਨੂੰ ਸਡਨ ਰੁਕਣਾ ਪਿਆ। ਦੌੜਦੇ ਦੌੜਦੇ ਮੈਂ ਆਪਣਾ ਟਾਈਮ ਟਰਾਇਲ ਦੇ ਰਹੀ ਸੀ ਤੇ ਮੇਰਾ ਟਾਈਮ ਟਰਾਇਲ ਕਾਫੀ ਅੱਛਾ ਸੀ। ਮੈਨੂੰ ਸਡਨ ਮੇਰੇ ਸਲੋ ਹੁੰਦਿਆਂ ਹੋਇਆ ਵੀ ਮੇਰਾ ਕਿਲੋਮੀਟਰ ਮੇਰਾ ਬੈਸਟ ਲੱਗ ਗਿਆ। ਥਰਡ ਲੈਪ ਦੇ ਵਿੱਚ ਮੈਂ ਇੱਕਦਮ ਸਟਾਪ ਹੋ ਗਈ ਸੀ। ਜੋਗਿੰਗ 'ਚ ਫਿਨਿਸ਼ ਕਰਦਿਆਂ ਵੀ ਅਗਰ ਮੇਰਾ ਬੈਸਟ ਲੱਗਾ ਤਾਂ ਮੈਂ ਪੂਰੀ ਉਮੀਦਾਂ ਸੀ ਓਲੰਪਿਕਸ ਕੁਆਲੀਫਾਈ ਦੀਆਂ, ਪਰ ਮੈਂ ਵਾਕ ਵੀ ਨਹੀਂ ਕਰ ਪਾਈ। ਹੁਣ ਜਦੋਂ ਆ ਕੇ ਐਮ ਆਰ ਆਈ ਕਰਵਾਈ, ਸਕੈਨ ਡਨ ਹੋਏ, ਪਤਾ ਲੱਗਾ ਕਿ ਗ੍ਰੇਡ ਟੂ ਬੀ ਟੀਅਰ ਹੈ ਤੇ ਇਹਦੇ ਇਸ ਤੋਂ ਬਾਅਦ ਮੈਨੂੰ ਡਾਕਟਰ ਨੇ ਕਿਹਾ ਕਿ ਇੱਕ ਮੰਥ ਐਟਲੀਸਟ ਤੁਹਾਨੂੰ ਬੈੱਡ ਰੈਸਟ ਚਾਹੀਦੀ, ਉਸ ਤੋਂ ਬਾਅਦ ਰੀਹੈਬ ਸਟਾਰਟ ਕਰੋ। ਅਗਰ ਇਹ ਥ੍ਰੀ ਗ੍ਰੇਡ ਹੋ ਜਾਂਦਾ ਤਾਂ ਅਸੀਂ ਇਹਨੂੰ ਸਰਜਰੀ ਤੱਕ ਲੈ ਕੇ ਜਾਂਦੇ, ਕਿਉਂਕਿ ਮੇਰਾ ਟੈਂਡਨ ਦੇ ਕੋਲੋਂ ਟੀਅਰ ਹੋਇਆ ਹੈ। ਤਾਂ ਕਾਫੀ ਪਰੇਸ਼ਾਨੀਆਂ ਆਉਂਦੀਆਂ ਨੇ, ਬਹੁਤ ਦਿਲ ਦੁਖਿਆ ਮੇਰਾ। ਸਿਰਫ ਮੇਰੇ ਤੋਂ ਇਹੀ ਇੱਕ ਆਪਸ਼ਨ ਨਹੀਂ ਸੀਗਾ ਕਿ ਮੈਂ ਓਲੰਪਿਕ ਕੁਆਲੀਫਾਈ ਕਰਦੀ, ਸਿਰਫ ਕਿ ਮੈਨੂੰ ਚਾਰ ਮਿੰਟ ਦੋ ਸੈਕਿੰਡ ਦੀ ਰੇਸ ਲਾਣੀ ਪੈਂਦੀ, ਇੱਦਾਂ ਦੀ ਕੋਈ ਗੱਲ ਨਹੀਂ ਸੀ। ਮੈਨੂੰ ਸਿਰਫ ਦੋ ਰੇਸਿਸ ਹੋਰ ਲਗਾਉਣੀਆਂ ਸੀ ਰੈਂਕਿੰਗ ਦੇ ਵਿੱਚ ਆਉਣ ਦੇ ਲਈ, ਪਰ ਮੈਂ ਫਿਰ ਵੀ ਇਹ ਜਰੀਆ ਚੁਣਿਆ ਕਿ ਨਹੀਂ, ਮੈਂ ਕੁਆਲੀਫਾਈ ਕਰਨਾ, ਟਾਈਮ ਦੇ ਥਰੂ ਕਰਨਾ ਆ।
ਟਾਈਮ ਆਊਗਾ ਅੱਛਾ, ਮੈਨੂੰ ਓਲੰਪਿਕਸ ਵਿੱਚ ਖੜ੍ਹਿਆ ਇੱਕ ਕੌਨਫੀਡੈਂਸ ਹੋਊਗਾ ਕਿ ਮੇਰੇ ਸਾਰੀਆਂ ਐਥਲੀਟਸ ਮੇਰੇ ਬਰਾਬਰ ਦੀਆਂ ਆ, ਵਰਨਾ ਰੈਂਕਿੰਗ ਦੇ ਵਿੱਚ ਕੁਆਲੀਫਾਈ ਕਰਨਾ ਤਾਂ ਕਾਫੀ ਈਜ਼ੀ ਵੀ ਹੋ ਜਾਂਦਾ ਆ। ਪਰ ਮੈਂ ਬਹੁਤ ਸ਼ਾਇਦ ਮੈਂ ਗਲਤੀ ਕੀਤੀ ਮੁਸ਼ਕਿਲ ਤਰੀਕਾ ਅਜ ਅਪਣਾ ਕੇ, ਜਾਂ ਫਿਰ ਮਤਲਬ ਦੁਨੀਆ ਮੈਨੂੰ ਇਹ ਜ਼ਰੂਰ ਕਹਿੰਦੀ ਹੈ ਕਿ ਤੁਸੀਂ ਬਹੁਤ ਗਲਤੀ ਕੀਤੀ, ਤੁਸੀਂ ਓਲੰਪੀਅਨ ਹੋ ਜਾਂਦੇ, ਪਰ ਮੇਰਾ ਜਿਹੜਾ ਦਿਲ ਆ ਉਹ ਨਹੀਂ ਮੰਨਦਾ। ਉਹ ਸ਼ਾਇਦ ਮੈਂ ਅੱਜ ਉਨੀ ਖੁਸ਼ ਨਾ ਹੁੰਦੀ ਕਿ ਮੈਂ ਓਲੰਪੀਅਨ ਹੋ ਤਾਂ ਰਹੀ ਹਾਂ, ਪਰ ਕਿੱਦਾਂ ਰੈਂਕਿੰਗ ਦੇ ਥਰੂ ਜਦੋਂ ਮੈਂ ਉਸ ਉਹਨਾਂ ਐਥਲੀਟਸ ਦੇ ਵਿੱਚ ਖੜਾਂਗੀ ਤਾਂ ਮੇਰਾ ਕੌਨਫੀਡੈਂਸ ਬਿਲਕੁਲ ਹਾਈ ਨਹੀਂ ਹੋਏਗਾ ਕਿ ਮੇਰਾ ਟਾਈਮਿੰਗ ਕੀ ਆ ਇਹ ਅੱਜ ਦੇ ਟਾਈਮ ਦੇ ਵਿੱਚ। ਤਾਂ ਮੈਂ ਤਾਂ ਹੀ ਮੇਰਾ ਮੇਨ ਟਾਰਗੇਟ ਇਹ ਸੀਗਾ ਉਸ ਟਾਈਮ ਵੀ ਕਿ ਮੈਂ ਕਮ ਸੇ ਕਮ ਚਾਰ ਮਿੰਟ ਦੀ ਰੇਸ ਲਗਾ ਕੇ ਕੁਆਲੀਫਾਈ ਕਰਾਂ।
ਹਰਮਿਲਨ ਜੀ, ਤੁਸੀਂ ਸੈਕਰੀਫਾਈਸ ਦੀ ਗੱਲ ਕੀਤੀ, ਤੁਸੀਂ ਇੰਜਰੀਜ਼ ਦੀ ਗੱਲ ਕੀਤੀ, ਤੁਸੀਂ ਦੱਸਿਆ ਕਿ ਕਿਵੇਂ ਕਿਹੜੀਆਂ ਕਿਹੜੀਆਂ ਗੇਮਾਂ ਤੁਹਾਡੇ ਕੋਲ ਮਿਸ ਹੋਈਆਂ ਤੇ ਉਸ ਵਕਤ ਦਾ ਦਰਦ ਤੁਸੀਂ ਬਿਆਨ ਕਰਨ ਦੀ ਕੋਸ਼ਿਸ਼ ਕੀਤੀ ਹੈ। ਪਰ ਇਸ ਸਭ ਦੇ ਵਿੱਚ ਮੋਟੀਵੇਸ਼ਨ ਕੀ ਸੀਗਾ, ਕਿੱਧਰੋਂ ਸੀ ਕਿ ਜਦੋਂ positive energy back to back ਮਿਲਦੀ ਰਹੀ ਤੇ ਹਜੇ ਵੀ ਤੁਸੀਂ ਤੁਸੀਂ ਜਿਵੇਂ ਜ਼ਿਕਰ ਕੀਤਾ, ਤੁਸੀਂ ਇਸ ਵਾਰ ਦੀ ਜਿਹੜੀਆਂ ਓਲੰਪਿਕਸ ਨੇ ਉਹਦੇ 'ਚ ਨਹੀਂ ਜਾ ਪਾ ਰਹੇ, ਬਟ ਇੱਕ ਹਲੇ ਵੀ ਤੁਸੀਂ ਕੋਸ਼ਿਸ਼ ਤਾਂ ਕਰ ਰਹੇ ਹੋ ਨਾ, ਹਲੇ ਵੀ ਤੁਸੀਂ ਉਸ ਤੋਂ ਰਿਹੈਬ ਕਰਨ ਦੀ ਕੋਸ਼ਿਸ਼ ਕਰ ਰਹੇ ਹੋ ਕਿ ਅਗਲੀਆਂ ਗੇਮਾਂ ਦੇ ਲਈ। ਸੋ ਮੋਟੀਵੇਸ਼ਨ ਕੀ ਹੈ?
ਬਸ ਇਹ ਹੈ ਕਿ ਹੁਣ ਇਸ ਦੇ ਵਿੱਚ ਅਗਰ ਮੈਂ ਵੜੀ ਹਾਂ ਤਾਂ ਮੈਂ ਹੰਡਰਡ ਪਰਸੈਂਟ ਵੜੀ ਹਾਂ, ਅਤੇ ਮੈਂ ਜਦ ਤੱਕ ਮੇਰੀ ਖੁਦ ਦੀ ਬੱਸ ਨਹੀਂ ਹੁੰਦੀ, ਮੇਰੇ ਅੰਦਰੋਂ ਆਵਾਜ਼ ਨਹੀਂ ਆਉਂਦੀ, ਅਤੇ ਇੱਦਾਂ ਦੀ ਕੋਈ ਚੀਜ਼ ਨਹੀਂ ਹੈ ਜੋ ਅਸੀਂ ਅਚੀਵ ਨਹੀਂ ਕਰ ਸਕਦੇ। ਤਾਂ ਮੈਂ ਆਪਣਾ ਲਾਸਟ ਮੂਮੈਂਟ ਤੱਕ ਟਰਾਈ ਕਰਨਾ ਚਾਹੁੰਦੀ ਹਾਂ। ਮੈਂ ਇਹ ਨਹੀਂ ਚਾਹੁੰਦੀ ਕਿ ਮੈਂ ਕੱਲ੍ਹ ਇਹ ਪ ਇਹ ਸੋਚ ਕੇ ਪਛਤਾਵਾਂ ਕਿ ਕਾਸ਼ ਜੇ ਮੈਂ ਉਸ ਟਾਈਮ ਕਰ ਲਿਆ ਹੁੰਦਾ। ਮੈਂ ਕਾਸ਼ ਨਹੀਂ ਸੋਚਣਾ ਚਾਹੁੰਦੀ ਉਸ ਟਾਈਮ ਦੇ ਵਿੱਚ, ਤਾਂ ਹੀ ਹਾਲੇ ਤੱਕ ਆਪਣਾ ਹੰਡਰਡ ਪਰਸੈਂਟ ਦਿੰਦੀ ਆ ਰਹੀ ਹਾਂ ਅਤੇ ਦਿੰਦੀ ਜਾਊਂਗੀ।
ਹਰਮਿਲਨ ਜੀ, ਤੁਸੀਂ ਹੁਣੇ ਪਹਿਲਾਂ ਜ਼ਿਕਰ ਕੀਤਾ ਕਿ ਕਿਵੇਂ ਜਿਹੜੀ ਖੇਡ ਹੁੰਦੀ ਹੈ, ਦੌੜ ਹੁੰਦੀ ਹੈ, ਆਪਣੇ ਚਾਰ ਮਿੰਟ, ਪੰਜ ਮਿੰਟ ਜਾਂ ਵੱਧ ਤੋਂ ਵੱਧ ਦਸ ਮਿੰਟ ਦੀ ਉਹ ਖਤਮ ਹੋ ਜਾਂਦੀ ਹੈ। ਲੋਕੀ ਪ੍ਰਸ਼ੰਸਾ ਕਰਦੇ ਨੇ, ਲੋਕੀ ਤਾੜੀਆਂ ਮਾਰਦੇ ਨੇ, ਬਾਅਦ 'ਚੋਂ ਭੁੱਲ ਜਾਂਦੇ ਨੇ। ਪਰ ਉਹਦੇ ਪਿੱਛੇ ਖਿਡਾਰੀ ਦੀ ਕਿੰਨੀ ਮਿਹਨਤ ਹੁੰਦੀ ਹੈ, ਕਿੰਨੇ ਮਹੀਨੇ, ਕਿੰਨੇ ਸਾਲ ਉਹਨੇ ਲਗਾਏ ਹੁੰਦੇ ਨੇ। ਇੱਕ ਜਿਹੜਾ ਸ਼ਡਿਊਲ ਹੁੰਦਾ ਉਹ ਫੋਲੋ ਕੀਤਾ ਜਾਂਦਾ, ਸਵੇਰੇ ਕੀ ਕਰਨਾ, ਦੁਪਹਿਰੇ ਕੀ ਖਾਣਾ, ਸ਼ਾਮੀ ਕੀ ਕਰਨਾ, ਪੂਰਾ ਦਿਨ ਜਿਹੜਾ ਹੈ, ਪੂਰੀ ਦਿਨ ਰਾਤ ਦੀ ਮਿਹਨਤ ਜਿਹੜੀ ਹੈ ਉਹ ਸ਼ੋ ਹੁੰਦੀ ਹੈ। ਸੋ ਇੱਕ ਚੰਗਾ ਐਥਲੀਟ ਬਣਨ ਦੇ ਲਈ ਜੇਕਰ ਮੈਂ ਤੁਹਾਡੇ ਕੋਲ ਟਿਪਸ ਲੈਣਾ ਚਾਹਾਂ ਤਾਂ ਤੁਸੀਂ ਦੱਸੋ ਕਿ ਕਿਵੇਂ ਪੂਰੀ ਦੀ ਜਿਹੜੀ ਡੇਲੀ ਦਾ ਸ਼ਡਿਊਲ ਹੈ ਉਹ ਹੋਣਾ ਚਾਹੀਦਾ।
ਸਭ ਤੋਂ ਪਹਿਲਾਂ ਤਾਂ ਅਸੀਂ ਜਦੋਂ ਸਵੇਰੇ ਉੱਠਦੇ ਹਾਂ, ਜਿਹੜੀ ਨਾਰਮਲ ਆਪਣਾ ਥੋੜ੍ਹੇ ਬਹੁਤ ਕਾਰਬੋਹਾਈਡਰੇਟਸ ਖਾ ਕੇ ਅਸੀਂ ਗਰਾਊਂਡ ਚੱਲ ਜਾਂਦੇ ਹਾਂ। ਗਰਾਊਂਡ ਤੋਂ ਬਾਅਦ ਆ ਕੇ ਕੁਛ ਬੱਚੇ ਨੇ ਥੱਕ ਜਾਂਦੇ ਆ ਕਿ ਆਪਣੀ ਪ੍ਰੋਟੀਨ ਜਿਹੜਾ ਹੈ ਉਹ ਨਹੀਂ ਪੂਰਾ ਲੈਂਦੇ। ਪ੍ਰੋਟੀਨ ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਬੱਚਿਆਂ ਦੇ ਲਈ। ਜ਼ਰੂਰੀ ਨਹੀਂ ਤੁਸੀਂ ਪਾਊਡਰ ਹੀ ਲਓ, ਤੁਸੀਂ ਆਂਡੇ ਦੇ ਥਰੂ ਪੂਰਾ ਕਰ ਸਕਦੇ ਹੋ, ਪਨੀਰ ਦੇ ਥਰੂ ਪੂਰਾ ਕਰ ਸਕਦੇ ਹੋ। ਇਹ ਇੱਕ ਐਸੀ ਚੀਜ਼ ਹੈ ਕਿ ਤੁਹਾਡੇ ਮਸਲਸ ਜਿਹੜੇ ਤੁਹਾਡੇ ਹਰਾਸ਼ ਹੋ ਕੇ ਆਏ ਆ, ਟੁੱਟ ਕੇ ਆਏ ਆ, ਉਹਨਾਂ ਨੂੰ ਜੋੜਦੇ ਨੇ। ਫਿਰ ਕੁਛ ਬੱਚੇ ਮਸਾਜ ਨਹੀਂ ਲੈਂਦੇ ਨੇ। ਅਗਰ ਤੁਹਾਡਾ ਮਿਡ ਸੀਜ਼ਨ ਚੱਲ ਰਿਹਾ ਅਤੇ ਸਪੀਡ ਸੀਜ਼ਨ ਚੱਲ ਰਿਹਾ ਤਾਂ ਵੀਕ ਦੇ ਵਿੱਚ ਦੋ ਮਸਾਜ ਤਾਂ ਚਾਹੀਦੀ ਹੈ।
ਔਰ ਆਫ ਸੀਜ਼ਨ ਦੇ ਵਿੱਚ ਇੱਕ ਮਸਾਜ ਕਾਫੀ ਹੈ। ਅਗਰ ਤੁਸੀਂ ਵੇਟ ਟ੍ਰੇਨਿੰਗ ਕਰਦੇ ਹੋ ਕਾਫੀ ਜ਼ਿਆਦਾ, ਤੁਹਾਨੂੰ ਮਸਾਜ ਰੈਗੂਲਰਲੀ ਲੈਣੀ ਪੈਣੀ ਹੈ। ਫਿਰ ਉਹਦੇ ਨਾਲ ਨਾਲ ਤੁਸੀਂ ਕੁਝ ਬੱਚੇ ਫਿਰ ਲੰਚ ਸਕਿਪ ਕਰਦੇ ਨੇ, ਜੋ ਕਿ ਬਹੁਤ ਗਲਤ ਗੱਲ ਹੈ। ਫਿਰ ਉਸ ਤੋਂ ਬਾਅਦ ਗਰਾਊਂਡ ਜਾਣ ਤੋਂ ਪਹਿਲਾਂ ਭੁੱਖ ਲੱਗਦੀ, ਕੁਝ ਹੈਵੀ ਖਾ ਕੇ ਜਾਂਦੇ ਆ, ਫਿਰ ਸ਼ਾਮ ਦੀ ਟ੍ਰੇਨਿੰਗ ਨਹੀਂ ਹੁੰਦੀ। ਤਾਂ ਮੈਂ ਜਦੋਂ ਗਰਾਊਂਡ ਤੋਂ ਆਉਣਾ, ਬਹੁਤ ਨੀਂਦ ਆਈ ਹੋਣੀ, ਤਾਂ ਆਪਣਾ ਜਿਹੜਾ ਯੂਨੀਵਰਸਿਟੀ ਤੋਂ ਵਾਪਿਸ ਆਉਣਾ ਤਾਂ ਥੋੜ੍ਹਾ ਜਿਹਾ ਆਪਣਾ ਬ੍ਰੇਕਫਾਸਟ ਉੱਥੇ ਬਣਾ ਕੇ ਲੈ ਜਾਣਾ, ਪ੍ਰੋਟੀਨ ਦੇ ਨਾਲ ਓਟਸ ਬਣਾ ਕੇ ਲੈ ਜਾਣੇ। ਤਾਂ ਇਹ ਸਾਰੀਆਂ ਚੀਜ਼ਾਂ ਕੁਝ ਕੁਝ ਬੱਚਿਆਂ ਨੂੰ ਆਪਣੇ ਅਕੋਰਡਿੰਗ ਤੁਹਾਨੂੰ ਐਡਜਸਟ ਕਰਨੀਆਂ ਚਾਹੀਦੀਆਂ ਨੇ। ਫਿਰ ਇਸ ਤੋਂ ਬਾਅਦ ਲੰਚ ਆਪਣਾ ਬਿਲਕੁਲ ਸਕਿਪ ਨਹੀਂ ਕਰਨਾ ਚਾਹੀਦਾ। ਐਵੇਂ ਹੀ ਕਰਦੇ ਕਰਾਉਂਦੇ ਤੁਹਾਡਾ ਸ਼ਾਮ ਦੀ ਟ੍ਰੇਨਿੰਗ ਹੁੰਦੀ ਹੈ, ਈਜ਼ੀ ਹੁੰਦਾ ਹੈ, ਜੋਗਿੰਗ ਦਾ ਟਾਈਮ ਹੁੰਦਾ ਹੈ, ਤਾਂ ਬੱਚੇ ਉਹ ਵੀ ਬਹੁਤ ਸੀਰੀਅਸਲੀ ਲੈ ਲੈਂਦੇ ਨੇ। ਉਹਨੂੰ ਸੀਰੀਅਸ ਨਾ ਲੈ ਕੇ ਉਹਨੂੰ ਇੰਜੋਏ ਕਰੋ ਅਤੇ ਉਹਨੂੰ ਕਾਫੀ ਅੱਛੇ ਤਰੀਕੇ ਨਾਲ ਯੂਜ਼ ਕਰੋ, ਸਟ੍ਰੈਚਿੰਗ ਮਿਸ ਨਾ ਕਰੋ ਅਤੇ ਸ਼ਾਮ ਨੂੰ ਹੀ ਆਪਣਾ ਡਿਨਰ ਕਰੋ ਅਤੇ ਟਾਈਮ ਦੇ ਨਾਲ ਜ਼ਰੂਰ ਸੌਵੋ।
ਹਰਮਿਲਨ ਜੀ, ਵੈਸੇ ਤਾਂ ਤੁਹਾਡੀ ਪੂਰੀ ਫੈਮਿਲੀ ਹੀ ਇੱਕ ਐਥਲੀਟ ਨੂੰ ਖੇਡ ਨੂੰ ਬਿਲੋਂਗ ਕਰਦੀ ਹੈ, ਬਟ ਪਰਸਨਲੀ ਤੁਸੀਂ ਅਗਰ ਕਿਸੇ ਇੰਟਰਨੈਸ਼ਨਲ ਖਿਡਾਰੀ ਨੂੰ ਫੋਲੋ ਕਰਦੇ ਹੋ ਤੇ ਉਹ ਕਿਹੜੇ ਖਿਡਾਰੀ ਨੇ, ਕਿਹੜੀਆਂ ਟੈਕਨੀਕਸ ਉਹਨਾਂ ਦੀਆਂ ਤੁਹਾਨੂੰ ਦੇਖ ਕੇ ਲੱਗਦਾ ਕਿ ਨਹੀਂ, ਇਹ ਚੀਜ਼ ਸ਼ਾਇਦ ਮੈਂ ਹੋਰ ਸਿੱਖਣਾ ਚਾਹਾਂਗੀ?
ਸਰ, ਇਸ ਚੀਜ਼ 'ਤੇ ਮੈਂ ਕਹੂੰਗੀ ਕਿ ਆਪਾਂ ਕਈ ਵਾਰ ਬਹੁਤ ਵੱਡੀ ਗਲਤੀ ਕਰ ਜਾਂਦੇ ਹਾਂ। ਸਾਨੂੰ ਜ਼ਰੂਰ ਟੈਕਨੀਕ ਸਿੱਖਣੀ ਚਾਹੀਦੀਆਂ, ਸਾਨੂੰ ਡਿਵੈਲਪ ਹੋਣਾ ਚਾਹੀਦਾ ਆ। ਜੋ ਵੀ ਨਵੀਂ ਟੈਕਨੋਲੋਜੀ ਆਉਂਦੀ, ਸਾਨੂੰ ਕੋਚ ਨੂੰ ਫੋਲੋ ਕਰਨਾ ਚਾਹੀਦਾ। ਅਸੀਂ ਬੱਚੇ ਕਰਦੇ ਹਾਂ, ਇੱਕ ਐਥਲੀਟ ਨੂੰ ਦੇਖ ਕੇ ਅਸੀਂ ਉਹਨੂੰ ਕਾਪੀ ਕਰਨ ਦੀ ਕੋਸ਼ਿਸ਼ ਕਰਦੇ ਹਾਂ, ਜੋ ਕਿ ਸਾਡਾ ਇੰਜਰੀ ਦਾ ਬਹੁਤ ਵੱਡਾ ਕਾਰਨ ਬਣ ਸਕਦਾ। ਜੋ ਕੋਚ ਨੂੰ ਪਤਾ ਹੈ ਜਾਂ ਜੋ ਤੁਹਾਡੇ ਇਨਵਾਇਰਮੈਂਟ ਦੇ ਵਿੱਚ ਹੋ ਰਿਹਾ ਕਿ ਕੀ ਅੱਗੇ ਨਵੀਂ ਚੇਂਜਿਸ ਆਈਆਂ ਨੇ, ਉਹੀ ਫੋਲੋ ਕੀਤਾ ਜਾਵੇ। ਨੋ ਡਾਊਟ ਤੁਹਾਨੂੰ ਇੰਸਪਾਇਰ ਹੋਣਾ ਚਾਹੀਦਾ ਹੈ ਕਾਫੀ ਐਥਲੀਟਸ ਤੋਂ ਕਿ ਕੌਣ ਕਿਵੇਂ ਦੌੜ ਰਿਹਾ, ਪਰ ਹਰ ਕਿਸੇ ਸਿਚੁਏਸ਼ਨਸ ਅਲੱਗ ਹੁੰਦੀਆਂ ਨੇ, ਤਾਂ ਉਸ ਚੀਜ਼ ਨਾਲ ਅਸੀਂ ਆਪਣੇ ਆਪ ਨੂੰ ਮੈਂਟਲੀ ਬਹੁਤ ਹਰਾਸ਼ ਕਰ ਲੈਂਦੇ ਹਾਂ ਕਿ ਉਹਨੇ ਤਾਂ ਕਰ ਲਿਆ ਅਚੀਵ, ਮੈਂ ਕਿਉਂ ਨਹੀਂ ਕੀਤਾ। ਕਈ ਵਾਰ ਜੋ ਦਿਖ ਰਿਹਾ ਹੁੰਦਾ ਉਹ ਐਕਚੁਅਲ ਦੇ ਵਿੱਚ ਚੀਜ਼ ਨਹੀਂ ਹੁੰਦੀ ਹੈ। ਉਹਨਾਂ ਦੀਆਂ ਫੈਸਿਲਿਟੀਜ਼, ਉਹ ਸਭ ਕੁਝ ਅਗਰ ਅਸੀਂ ਕੰਪੇਅਰ, ਸਾਨੂੰ ਉਹ ਸਭ ਕੁਝ ਇੰਨਾ ਇਕੁਅਲੀ ਮਿਲੇਗਾ, ਉਸੇ ਦਿਨ ਅਸੀਂ ਉਹਨਾਂ ਪਰਫਾਰਮ ਕਰ ਪਾਵਾਂਗੇ। ਅਗਰ ਮੈਂ ਵੀਡੀਓ ਪਾ ਰਹੀ ਹਾਂ ਇੱਕ ਦਿਨ ਵਰਕਆਊਟ ਦੀ ਕਿ ਮੈਂ ਕੀ ਕੀਤਾ, ਤਾਂ ਮੈਂ ਤੁਹਾਨੂੰ ਪੂਰਾ ਵੀਕ ਦਾ ਸ਼ਡਿਊਲ ਤਾਂ ਨਹੀਂ ਦੱਸ ਰਹੀ।
ਹਰਮਿਲਨ ਜੀ, ਤੁਸੀਂ ਬੇਸ਼ੱਕ ਇਸ ਵਾਰ ਦੀ ਜਿਹੜੀਆਂ ਓਲੰਪਿਕ ਨੇ ਗੇਮਾਂ ਉਹਨਾਂ ਨੂੰ ਮਿਸ ਕਰ ਰਹੇ ਹੋ, ਬਟ ਜਿਹੜੇ ਖਿਡਾਰੀ ਜਾ ਰਹੇ ਨੇ, ਜਿਹੜੇ ਐਥਲੀਟ ਜਾ ਰਹੇ ਨੇ, ਤੁਸੀਂ ਉਹਨਾਂ ਨੂੰ ਪੱਕਾ ਜਾਣਦੇ ਹੋਵੋਗੇ, ਕਾਈਂਡ ਆਫ ਤੁਹਾਡੇ ਕੁਲੀਗ ਹੀ ਨੇ, ਤੁਹਾਡੇ ਨਾਲ ਦੇਸ਼ ਨੂੰ ਰਿਪਰੈਜ਼ੈਂਟ ਕਰ ਰਹੇ ਨੇ, ਤੁਹਾਡੀ ਵੀ ਉਹਨਾਂ ਤੇ ਨਿਗਾਹ ਹੋਵੇਗੀ ਕਿ ਕਿੱਦਾਂ ਦਾ ਉਹ ਖੇਲ ਰਹੇ ਨੇ, ਕਿੱਦਾਂ ਦੀ ਉਹ ਗੇਮ ਉਹਨਾਂ ਦੀ ਚੱਲ ਰਹੀ ਹੈ। ਸੋ ਕਿੰਨੀਆਂ ਕੁ ਉਮੀਦਾਂ ਅਸੀਂ ਜਤਾ ਸਕਦੇ ਹਾਂ, ਕਿਉਂਕਿ ਹਜੇ ਤੱਕ ਟਰੈਕ ਦੇ ਵਿੱਚ ਸਾਡਾ ਭਾਰਤ ਦਾ ਅੱਜ ਤੱਕ ਦੇ ਇਤਿਹਾਸ ਦੇ ਵਿੱਚ ਕੋਈ ਵੀ ਸਾਨੂੰ ਮੈਡਲ ਜਿਹੜਾ ਹੈ ਨਹੀਂ ਮਿਲਿਆ। ਤੁਹਾਡੇ ਤੋਂ ਬਹੁਤ ਸਾਰੀਆਂ ਉਮੀਦਾਂ ਸੀ ਪੂਰੇ ਪੰਜਾਬ ਨੂੰ, ਪੂਰੇ ਭਾਰਤ ਨੂੰ, ਕਿਉਂਕਿ ਏਸ਼ੀਅਨ ਦੇ ਵਿੱਚ ਤੁਸੀਂ ਜਿਵੇਂ ਦੱਸਿਆ ਕਿ ਅੱਠ ਸੌ ਤੇ ਪੰਦਰਾਂ ਸੌ ਮੀਟਰ ਵੀ ਤੁਸੀਂ ਇੱਕ ਚੰਗਾ ਸਿਲਵਰ ਜਿੱਤ ਕੇ ਸਾਰੇ ਦੀ ਉਮੀਦਾਂ ਨੂੰ ਹੋਰ ਜਿਹੜੀ ਕਹਿੰਦੇ ਹਵਾ ਦਿੱਤੀ ਸੀਗੀ। ਅਨਫੋਰਚੂਨੇਟਲੀ ਨਹੀਂ ਜਾ ਪਾਈ, ਪਰ ਜਿਹੜੇ ਜਾ ਰਹੇ ਨੇ ਉਹਨਾਂ ਨੂੰ ਤੁਸੀਂ ਗੇਮ ਨੂੰ ਅਬਜ਼ਰਵ ਕਰ ਰਹੇ ਹੋਵੋਗੇ, ਕਿਵੇਂ ਉਹ ਉਹੋ ਜਿਹੀਆਂ ਉਮੀਦਾਂ ਲਗਾ ਕੇ ਬੈਠੇ ਆਪਾਂ?
ਹਾਲੇ ਅਗਰ ਆਪਾਂ ਟਰੈਕ ਦੀ ਗੱਲ ਦੇਖੀ ਜਾਵੇ ਤਾਂ ਹਾਲੇ ਸੱਚੀ ਅਚੀਵਮੈਂਟਸ ਥੋੜ੍ਹੀ ਮੁਸ਼ਕਿਲ ਨੇ, ਲੇਕਿਨ ਥਰੋਇੰਗ ਇਵੈਂਟ ਦੇ ਵਿੱਚ ਕਾਫੀ ਅੱਛਾ ਇੰਡੀਆ ਅੱਗੇ ਉੱਭਰ ਕੇ ਆਏਗਾ। ਜੈਵਲਿਨ ਥਰੋ ਦੇ ਵਿੱਚ ਤਾਂ ਆਲਰੇਡੀ ਨੀਰਜ ਨੇ ਕਾਫੀ ਅੱਛਾ ਕੀਤਾ ਹੋਇਆ ਅਤੇ ਕਰਨਗੇ ਵੀ। ਅਤੇ ਜੋ ਜੈਵਲਿਨ ਥਰੋਅਰਸ ਅੱਜ ਦੇ ਟਾਈਮ 'ਤੇ ਉੱਭਰ ਕੇ ਆ ਰਹੇ ਨੇ, ਲਾਸਟ ਟਾਈਮ ਦੇਖਿਆ ਵਰਲਡ ਚੈਂਪੀਅਨਸ਼ਿਪ ਦੇ ਵਿੱਚ ਪਹਿਲੇ ਦਸਾਂ ਦੇ ਵਿੱਚ ਆਪਣੇ ਇੰਡੀਅਨਸ ਮਤਲਬ ਜੋ ਰੈਂਕਿੰਗ ਦੇ ਵਿੱਚ ਆਏ, ਬਹੁਤ ਵੱਡੀ ਗੱਲ ਹੈ। ਫਿਰ ਸ਼ਾਰਟ ਪੁੱਟ ਦੇਖਿਆ ਜਾਵੇ ਤਾਂ ਆਪਣੇ ਟੂਰ ਭਾਜੀ ਇਹ ਨੇ ਹਲੇ ਆਪਣੇ ਟਰੈਕ ਫੀਲਡਸ ਦੇ ਉੱਤੇ। ਫਿਰ ਮੇਰੇ ਨਾਲ ਦੇ ਹੀ ਇੱਕ ਕੁਲੀਗ ਸਨ ਜਿਹੜੇ ਆਰ ਬੀ ਆਈ ਦੇ ਵਿੱਚ ਜੁਆਇਨ ਕੀਤਾ ਉਹਨਾਂ ਨੇ ਮੇਰੇ ਨਾਲ, ਉਹਨਾਂ ਦਾ ਅਨਫੋਰਚੂਨੇਟਲੀ ਨੀ ਟਵਿਸਟ ਹੋ ਗਿਆ ਤੇ ਉਹਨਾਂ ਦਾ ਆਪਰੇਸ਼ਨ ਹੋਇਆ। ਉਹਨਾਂ ਦੇ ਕਾਫੀ ਜ਼ਿਆਦਾ ਚਾਂਸਿਸ ਸੀਗੇ ਓਲੰਪਿਕਸ ਦੇ ਮੈਡਲ ਦੇ, ਕੁਆਲੀਫਾਈ ਹੋਣ ਦੇ ਬਾਵਜੂਦ ਵੀ ਨਹੀਂ ਜਾ ਪਾਏ। ਤਾਂ ਇੱਦਾਂ ਬਹੁਤ ਸਾਰੇ ਐਥਲੀਟਸ ਨੇ ਜੋ ਜਾ ਸਕਦੇ ਸੀ, ਜਾ ਜਾ ਵੀ ਨਹੀਂ ਪਾਏ। ਉਹਦੇ ਵਿੱਚ ਮੈਂ ਆਪਣੇ ਆਪ ਨੂੰ ਵੀ ਗਿਣਾਂਗੀ। ਮੈਂ ਮੈਡਲ ਜ਼ਰੂਰ ਦੇਖ, ਅਗਰ ਜਾਂਦੇ ਆ ਤਾਂ ਜਿੰਨੇ ਵੀ ਆਪਣੀ ਟੀਮ ਜਾ ਰਹੀ ਆ, ਨੋ ਡਾਊਟ ਸਾਰੇ ਮੈਡਲ ਦੀ ਕੋਸ਼ਿਸ਼ ਜ਼ਰੂਰ ਕਰਨਗੇ, ਲੇਕਿਨ ਅੱਜ ਦੇ ਟਾਈਮ ਦੇ ਵਿੱਚ ਵੀ ਸਾਨੂੰ ਟਰੈਕ ਦੇ ਵਿੱਚ ਕਾਫੀ ਮਿਹਨਤ ਦੀ ਲੋੜ ਹੈ।
ਹਰਮਿਲਨ ਜੀ, ਤੁਸੀਂ ਹੁਣੇ ਗੱਲ ਕੀਤੀ ਨੀਰਜ ਚੋਪੜਾ ਜੀ ਦੀ, ਤੇ ਜਦੋਂ ਨੀਰਜ ਚੋਪੜਾ ਗੋਲਡ ਮੈਡਲ ਜਿੱਤ ਕੇ ਆਏ ਨਾ, ਤਾਂ ਮੈਨੂੰ ਲੱਗਦਾ ਕਿ ਸ਼ਾਇਦ ਲੱਖਾਂ ਹੀ ਭਾਰਤੀਆਂ ਨੂੰ ਲੱਗਾ ਕਿ ਨਹੀਂ, ਅਸੀਂ ਵੀ ਇਸ ਗੇਮ ਵਿੱਚ ਜਾਣਾ, ਕਿਉਂਕਿ ਹੁਣ ਤੱਕ ਕ੍ਰਿਕਟ ਇੱਦਾਂ ਦੀ ਗਲੋਰੀਫਾਈ ਗੇਮ, ਗਲੈਮਰਸ ਗੇਮ ਬਣ ਚੁੱਕੀ ਹੈ ਕਿ ਹਰ ਕੋਈ ਜਿਹੜਾ ਹੈ ਕਹਿੰਦਾ ਕਿ ਮੈਂ ਤਾਂ ਬੋਲਰ ਬਣਨਾ, ਮੈਂ ਤਾਂ ਕੋਹਲੀ ਬਣਨਾ, ਮੈਂ ਤਾਂ ਸ਼ੁਭਮਨ ਗਿੱਲ ਬਣਨਾ। ਪਰ ਜਦੋਂ ਨੀਰਜ ਚੋਪੜਾ ਜਿੱਤ ਕੇ ਆਏ ਤਾਂ ਬਹੁਤ ਸਾਰੇ ਲੋਕਾਂ ਦੀ ਉਮੀਦਾਂ ਮਿਲੀਆਂ ਉਹਨਾਂ ਨੂੰ। ਤੇ ਜਿਵੇਂ ਤੁਸੀਂ ਵੀ, ਮੈਂ ਕਹਾਂਗਾ ਕਿ ਹਰਮਿਲਨ ਜੀ, ਜਿਵੇਂ ਤੁਸੀਂ ਸਿਲਵਰ ਜਿੱਤ ਕੇ ਆਏ ਨਾ, ਮੈਂ ਗਰੰਟੀ ਦਿੰਦਾ ਕਿ ਪੰਜਾਬ ਦੀ ਬਹੁਤ ਸਾਰੀਆਂ ਨਵੀਆਂ ਕੁੜੀਆਂ ਨੂੰ ਵੀ ਇੱਕ ਉਮੀਦ ਲੱਗੀ ਹੋਣੀ ਕਿ ਨਹੀਂ, ਅਸੀਂ ਵੀ ਭੱਜਣਾ, ਦੀਦੀ ਵਾਂਗੂ ਅਸੀਂ ਵੀ ਭੱਜਣਾ। ਤਾਂ ਕੀ ਉਦੋਂ ਲੱਗਦਾ ਕਿ ਨਹੀਂ, ਉਹਨਾਂ ਨੂੰ ਹੋਰ ਮੋਟੀਵੇਸ਼ਨ ਦੇਵਾਂਗੇ ਜਾਂ ਉਹਨਾਂ ਨੂੰ ਕਿਵੇਂ ਉਹਨਾਂ ਨੂੰ ਫੀਲਡ ਵਿੱਚ ਲੈ ਕੇ ਆਇਆ ਜਾਏਗਾ?
ਸਰ, ਮੇਰੇ ਮੇਰੇ ਕੋਲ ਬਹੁਤ ਬੱਚੇ ਆਏ ਸੀ ਕਿ ਅਸੀਂ ਤੁਹਾਡੇ ਵੱਲ ਦੇਖ ਕੇ ਸਪੋਰਟਸ ਸਟਾਰਟ ਕੀਤੀ ਆ। ਹਰ ਇੱਕ ਫੀਲਡ ਦੇ ਵਿੱਚੋਂ, ਇੱਦਾਂ ਨਹੀਂ ਕਿ ਮੇਰਾ ਇਵੈਂਟ ਹੀ ਬਸ, ਤੁਹਾਡੇ ਵੱਲ ਦੇਖ ਕੇ ਸਪੋਰਟਸ ਸਟਾਰਟ ਕੀਤੀ ਆ ਮੈਂ, ਇਹ ਇਵੈਂਟ, ਮੈਂ ਉਹ ਇਵੈਂਟ, ਗਾਈਡ ਲਈ, ਗਾਈਡੈਂਸ ਲਈ। ਘਰੇ ਜਦੋਂ ਮੈਂ ਸੀਗੀ ਤਾਂ ਮੇਰੇ ਕੋਲ ਇੱਦਾਂ ਦਾ ਇੱਕ ਮਿੰਟ ਨਹੀਂ ਹੋਇਆ ਜਿਹੜਾ ਮੈਂ ਆਪਣੇ ਲਈ ਕੱਢਿਆ ਹੋਵੇ। ਬਹੁਤ ਰਸ਼ ਰਿਹਾ ਅਤੇ ਮੈਨੂੰ ਬਹੁਤ ਜ਼ਿਆਦਾ ਚੰਗਾ ਲੱਗਾ ਕਿ ਆਪਣਾ ਯੂਥ ਬਹੁਤ ਚੰਗੇ ਪਾਸੇ ਤੁਰ ਰਿਹਾ ਹੈ। ਪਰ ਇੱਕ ਪਾਸੇ ਦੁੱਖ ਵੀ ਹੋ ਰਿਹਾ ਸੀ ਕਿ ਜਿਹੜੀਆਂ ਚ ਚੁਣੌਤੀਆਂ ਦਾ ਸਾਹਮਣਾ ਮੈਂ ਕੀਤਾ ਸੀਗਾ, ਉਹ ਸਾਰੀਆਂ ਇਹਨਾਂ ਨੂੰ ਵੀ ਕਰਨਾ ਪਏਗਾ। ਪਰ ਮੈਂ ਮੇਰੇ ਕੋਲ ਸਪੋਂਸਰ ਸਨ, ਮੈਂ ਜੇ ਐਸ ਡਬਲਿਊ ਜਾ ਕੇ ਰੀਹੈਬ ਕੀਤਾ ਆਪਣੇ ਨੀ ਆਪਰੇਸ਼ਨ ਤੋਂ ਬਾਅਦ। ਰੱਬ ਨਾ ਕਰੇ ਜੇ ਉਹਨਾਂ ਨਾਲ ਵੀ ਇੱਦਾਂ ਦਾ ਕੁਛ ਹੁੰਦਾ ਹੈ ਤਾਂ ਉਹ ਉਸ ਟਾਈਮ 'ਤੇ ਗਿਵ ਅਪ ਕਰ ਸਕਦੇ ਆ, ਆਪਣੇ ਕੋਲ ਉਨੀਆਂ ਫੈਸਿਲਿਟੀਜ਼ ਨਹੀਂ ਹੈਗੀਆਂ। ਤਾਂ ਕਦੇ ਕਦੇ ਜੀਅ ਕਰਦਾ ਸੀਗਾ ਕਿ ਉਹਨਾਂ ਨੂੰ ਕਹਾਂ ਕਿ ਰਹਿਣ ਦਿਓ, ਜਦ ਆਪਣਾ ਮੈਂ ਸਟਰਕਚਰ ਦੇਖਦੀ ਸੀ ਸਾਰੇ ਪੂਰੇ ਪੰਜਾਬ ਦਾ। ਉਸ ਤੋਂ ਵੱਡੀ ਗੱਲ ਮੈਂ ਦੱਸਾਂ, ਪੇਰੈਂਟਸ ਨੂੰ ਬਹੁਤ ਹਿੰਮਤ ਦੀ ਲੋੜ ਪੈਂਦੀ ਹੈ ਆਪਣੇ ਬੱਚਿਆਂ ਨੂੰ ਘਰੋਂ ਬਾਹਰ ਕੱਢਣ ਦੀ। ਸਾਰੇ ਪੇਰੈਂਟਸ ਆਪਣੇ ਬੱਚਿਆਂ ਨੂੰ ਉੱਥੇ ਸਪੋਰਟਸ ਕਰਾਉਣਾ ਤਾਂ ਚਾਹੁੰਦੇ ਸੀ, ਪਰ ਕੋਈ ਘਰੋਂ ਬਾਹਰ ਨਹੀਂ ਕੱਢਣਾ ਚਾਹੁੰਦਾ ਸੀ। ਇਹ ਵੀ ਪੋਸੀਬਲ ਨਹੀਂ ਹੈਗਾ। ਅਗਰ ਹੋ ਸਕੇ ਤਾਂ ਆਪਣੇ ਬੱਚਿਆਂ ਨੂੰ ਸਾਈ ਦੇ ਵਿੱਚ ਟਰਾਈ, ਉਹਨਾਂ ਸਾਈ ਦੇ ਟਰਾਇਲ ਦਿਲਵਾਓ, ਉੱਥੇ ਹੋਸਟਲ ਦੇ ਵਿੱਚ ਰਹਿਣ, ਅੱਛੀ ਫੈਸਿਲਿਟੀਜ਼ ਮਿਲਣ, ਗਰਾਊਂਡ ਮਿਲੇ। ਪਰ ਤੁਸੀਂ ਹੁਣ ਕ੍ਰਿਕਟ ਦੀ ਗੱਲ ਵੀ ਕੀਤੀ ਆ, ਥਾਂ ਥਾਂ 'ਤੇ ਆਪਣੇ ਕ੍ਰਿਕਟ ਗਰਾਊਂਡਸ ਨੇ, ਖਾਲੀ ਥਾਂ ਮਿਲਦਾ ਆ, ਬੱਚੇ ਕਿੰਨਾ ਔਖਾ ਆ, ਸਟੰਪ ਕੱਢਦੇ ਨੇ, ਬੈਟ ਫੜਦੇ ਨੇ ਅਤੇ ਕ੍ਰਿਕਟ ਸ਼ੁਰੂ ਕਰ ਦਿੰਦੇ ਆ।
ਜੀ।
ਪਰ ਇੱਕ ਐਥਲੈਟਿਕਸ ਹੋ ਗਈ, ਇਹਨੂੰ ਪ੍ਰੋਪਰ ਟਰੈਕ ਦੀ ਲੋੜ ਹੈ, ਹਰ ਕਿਤੇ ਨਹੀਂ ਹੋ ਸਕਦੀ। ਜਦ ਤੱਕ ਦਿਖੇਗਾ ਨਹੀਂ ਬੱਚਿਆਂ ਨੂੰ ਤਦ ਤੱਕ ਨਹੀਂ ਹੋ ਸਕਦਾ। ਅਗਰ ਆਪਾਂ ਦੁਆਬੇ ਵੱਲ ਦੀ ਗੱਲ ਕਰੀਏ, ਦੁਆਬੇ ਦੇ ਵਿੱਚ ਬਹੁਤ ਜ਼ਿਆਦਾ ਟੈਲੈਂਟ ਹੈ।
ਅੱਠ ਸੌ ਪੰਦਰਾਂ ਸੌ ਦੇ ਸਭ ਤੋਂ ਜ਼ਿਆਦਾ ਐਥਲੀਟ ਉੱਥੋਂ ਨਿਕਲ ਕੇ ਆਉਂਦੇ ਨੇ, ਪਰ ਸਾਡੇ ਆਪਣੇ ਸਾਡੇ ਹੁਸ਼ਿਆਰਪੁਰ ਦੇ ਵਿੱਚ ਹੀ ਸਾਡਾ ਰੇਤੀਲਾ ਏਰੀਆ ਆ, ਉੱਥੋਂ ਕਾਫੀ ਅੱਛੀ ਸਟਰੈਂਥ ਮਿਲ ਪਾਈ ਜਾਂਦੀ ਬੱਚਿਆਂ ਦੇ ਵਿੱਚ, ਪਰ ਟਰੈਕ ਇੱਕ ਨਹੀਂ ਹੈ ਸਿੰਥੈਟਿਕ ਦਾ। ਬੱਚਿਆਂ ਨੇ ਚੰਡੀਗੜ੍ਹ ਆਏ, ਜਦੋਂ ਮੇਰੀ ਰੇਸ ਦੇਖਣ ਆਏ, ਟਰੈਕ ਨੂੰ ਹੱਥ ਲਾ ਕੇ ਦੇਖ ਰਹੇ ਸੀ, ਚੱਕ ਚੱਕ ਕੇ ਥੋੜ੍ਹਾ ਥੋੜ੍ਹਾ ਸਿੰਥੈਟਿਕ ਜੇਬ 'ਚ ਪਾ ਕੇ ਲੈ ਕੇ ਜਾ ਰਹੇ ਕਿ ਅਸੀਂ ਘਰ ਜਾ ਕੇ ਦਿਖਾਵਾਂਗੇ ਟਰੈਕ ਰਬੜ ਦੇ ਹੁੰਦੇ ਆ। ਤਾਂ ਉਹ ਮੈਨੂੰ ਉਸ ਚੀਜ਼ ਨੇ ਬਹੁਤ ਜ਼ਿਆਦਾ ਦੁੱਖ ਦਿੱਤਾ ਸੀ ਕਿ ਇਹ ਮੇਰੇ ਤੋਂ ਮੋਟੀਵੇਸ਼ਨ ਲੈਣ ਆਏ ਨੇ। ਤਾਂ ਮੈਂ ਬਹੁਤ ਖੁਸ਼ ਸੀ, ਉਹਨਾਂ ਨੂੰ ਗਾਈਡ ਕਰ ਰਹੀ ਸੀ, ਪਰ ਮੇਰਾ ਕਿਤੇ ਨਾ ਕਿਤੇ ਸੱਚ ਬੋਲਣ ਦਾ ਬਹੁਤ ਜੀਅ ਕਰਦਾ ਸੀ ਉਹਨਾਂ ਦੇ ਮੂਹਰੇ ਕਿ ਇਹ ਇੰਨਾ ਸੌਖਾ ਨਹੀਂ ਹੈ।
ਹਰਮਿਲਨ ਜੀ, ਤੁਹਾਡੀ ਗੱਲਾਂ ਸੁਣ ਕੇ ਪਤਾ ਚੱਲਦਾ ਹੈ ਕਿ ਕਿਵੇਂ ਜਿਹੜੀ ਫੇਮ ਜਿਹੜਾ ਕੈਮਰੇ 'ਤੇ ਦਿਖਦਾ, ਉਹਦੇ ਪਿੱਛੇ ਮਿਹਨਤ ਕਿੰਨੀ ਹੈ, ਉਹਦੇ ਪਿੱਛੇ ਕਿੰਨੀਆਂ ਆਪਣੀਆਂ ਇੰਜਰੀਸ ਹੁੰਦੀਆਂ ਨੇ, ਉੱਥੋਂ ਵਾਪਸ ਆਉਣਾ ਕਿੰਨਾ ਮੁਸ਼ਕਿਲ ਹੈ, ਕਿੰਨਾ ਕੋਆਰਡੀਨੇਸ਼ਨ ਦੀ ਲੋੜ ਪੈਂਦੀ ਹੈ, ਜਿਹੜੀ ਜਦੋਂ ਟਾਈਮ 'ਤੇ ਨਾ ਮਿਲੇ ਤਾਂ ਬੰਦਾ ਨੈਗੇਟਿਵ ਵੀ ਹੋ ਜਾਂਦਾ। ਪਰ ਤੁਸੀਂ ਦਲੇਰ, ਪੰਜਾਬ ਦੀ ਦਲੇਰ ਧੀ ਹੋ, ਤੁਸੀਂ ਬਹੁਤ ਸੋਹਣਾ ਲੜ ਰਹੇ ਹੋ ਤੇ ਆਉਣ ਵਾਲੇ ਸਮੇਂ ਵਿੱਚ ਤੁਸੀਂ ਪੱਕਾ ਕੁਛ ਨਾ ਕੁਛ ਪੰਜਾਬ ਨੂੰ, ਸਾਡੇ ਦੇਸ਼ ਨੂੰ ਜ਼ਰੂਰ ਦੇਵੋਗੇ। ਅੱਛਾ, ਤੁਹਾਨੂੰ ਬਹੁਤ ਸਾਰੇ ਨਾ ਬੱਚੇ, ਚਾਹੇ ਕੁੜੀਆਂ ਚਾਹੇ ਮੁੰਡੇ, ਨਵੇਂ ਖਿਡਾਰੀ ਜਿਹੜੇ ਨੇ ਦੇਖ ਰਹੇ ਹੋਣਗੇ, ਜਿਹੜੀ ਮੋਟੀਵੇਸ਼ਨ ਤੁਹਾਡੇ ਅੰਦਰ ਹੈ, ਅਗਰ ਤੁਸੀਂ ਉਹਨਾਂ ਨੂੰ ਮੋਟੀਵੇਟ ਕਰਨਾ ਚਾਹੋਗੇ ਤੇ ਕਿਹੜੇ ਸ਼ਬਦਾਂ ਨਾਲ ਤੁਸੀਂ ਮੋਟੀਵੇਟ ਕਰਨਾ ਚਾਹੋਗੇ?
ਮੈਂ ਇਹ ਕਹੂੰਗੀ ਕਿ ਅਸੀਂ ਪੰਜਾਬ ਤੋਂ ਬਿਲੋਂਗ ਕਰਦੇ ਹਾਂ, ਸਾਡੇ ਗੁਰੂਆਂ ਦੀ ਅਸੀਂ ਕਹਾਣੀਆਂ ਸੁਣ ਕੇ ਅਸੀਂ ਇੰਨੇ ਵੱਡੇ ਹੋਏ ਹਾਂ। ਮੇਰੀ ਦਾਦੀ ਨੇ ਮੈਨੂੰ ਸਾਖੀਆਂ ਨਾਲ ਪਾਲਿਆ ਆ। ਸਿਰਫ ਉਹ 'ਚ ਜਿੱਤਣਾ ਹੀ ਤਾਂ ਸਿਖਾਇਆ, ਹਾਰਨਾ ਤਾਂ ਸਿਖਾਇਆ ਨਹੀਂ। ਤਾਂ ਅਗਰ ਅਸੀਂ ਉਹ ਚੀਜ਼ਾਂ ਨੂੰ ਆਪਣੀ ਨਜ਼ਰ 'ਚ ਰੱਖੀਏ ਤਾਂ ਤੁਸੀਂ ਵੀ ਹਾਰਨਾ ਭੁੱਲ ਜਾਓਗੇ। ਕੋਈ ਵੀ ਫੀਲਡ ਆ, ਕਿਤੇ ਵੀ ਆ, ਤਦ ਤੱਕ ਕੋਸ਼ਿਸ਼ ਕਰੋ ਜਦ ਤੱਕ ਤੁਸੀਂ ਤੁਹਾਨੂੰ ਇਹ ਲੱਗੇ ਕਿ ਸਾਰੇ ਰਸਤੇ ਜਦ ਤੱਕ ਬੰਦ ਨਾ ਹੋ ਜਾਣ, ਤੇ ਰਸਤੇ ਕਦੇ ਬੰਦ ਨਹੀਂ ਹੁੰਦੇ, ਅਚੀਵ ਜ਼ਰੂਰ ਕਰੋਗੇ।
ਲਓ ਜੀ, ਇਸ ਤਰ੍ਹਾਂ ਸਾਡੇ ਨਾਲ ਹਰਮਿਲਨ ਬੈਂਸ ਜੀ, ਜਿਨ੍ਹਾਂ ਨੇ ਏਸ਼ੀਅਨ ਦੇ ਵਿੱਚ ਸਿਲਵਰ ਜਿੱਤਿਆ ਤੇ ਕਿਵੇਂ ਉਹਨਾਂ ਨੇ ਆਪਣੀ ਜਰਨੀ ਵੀ ਦੱਸੀ ਤੇ ਬਹੁਤ ਸਾਰੇ ਖਿਡਾਰੀਆਂ ਨੂੰ ਉਹਨਾਂ ਨੇ ਮੋਟੀਵੇਟ ਵੀ ਕੀਤਾ। ਪ੍ਰੋਗਰਾਮ ਖੇਡ ਸੰਸਾਰ ਤੁਸੀਂ ਦੇਖ ਰਹੇ ਸੀਗੇ। ਬਹੁਤ ਬਹੁਤ ਧੰਨਵਾਦ, thank you.